ਬੇਬੇ ਤੈਨੂੰ ਕੀ ਹੋ ਗਿਆ? ਤੈਨੂੰ ਕੁਛ ਹਰਪ੍ਰੀਤ ਨੇ ਕਹਿਤਾ? ਮੈਨੂੰ ਗੱਲ ਦੇ ਵਾਸਤੇ ਖੜੀ ਹੋ ਕੇ। ਬੇਬੇ ਤੂੰ ਰੋਣੀ ਕਾ? ਤੈਨੂੰ ਹਰਪ੍ਰੀਤ ਨੇ ਕੁਛ ਕਹਿਤਾ? ਬੇਬੇ ਗੱਲ ਤਾਂ ਦੱਸ ਦੇ, ਗੱਲ ਕੀ ਹੋਈ ਐ?
ਵੇ ਪੁੱਤ, ਮੈਂ ਤਾਂ ਐਂ ਸੀ ਗੱਲ ਵੀ ਨਾ ਤਾਂ ਮੈਂ ਦਲੀਆ ਨੀ ਮੈਨੂੰ ਦਿੱਤਾ
ਤਲੀਆ ਦਿੱਤਾ ਨਹੀਂ?
ਤੇ ਨਾ ਵੀ ਜਾਣੀ ਮੈਂ ਨੀਰਾ ਪਾਉਣੀ ਐ, ਵੀ ਨੀਰਾ ਪਾ ਕੇ ਆਈ ਆ, ਤੇ ਨਾ ਮੈਨੂੰ ਕੋਈ ਚਾਹ ਮਿਲੀ ਆ।
ਨੀਰਾ ਨੀਰਾ ਪਵਾਇਆ ਨਾ ਚਾਹ ਮਿਲੀ ਐ?
ਆ ਕਰੂ ਬੁੜੀ ਜੀ ਕੰਮ ਜੇ ਦੱਸਿਆ ਦੇਖ ਲੈ ਘੋਟਾ ਮਾਰੂ ਘੋਟਾ।
ਉਹ ਸੱਚ ਮੈਂ ਇਹ ਸੁਗਨਿਆਂ ਦੱਸਦੀ ਆ ਪੁੱਤ ਮੈਂ ਤੈਨੂੰ।
ਅੱਛਾ, ਸੁਪਨਾ ਦੇਖ ਰਹੀ ਸੀ ਤੂੰ। ਉਹ ਮੈਂ ਤਾਂ ਆਖਿਆ ਲੈ ਮੈਨੂੰ ਤਾਂ ਇੰਨਾ ਗੁੱਸਾ ਚੜੀ ਜਾਵੇ, ਮੈਂ ਕਿਹਾ ਕਿਤੇ ਸੱਚਮੁੱਚ ਹੀ ਮੇਰੀ ਮਾਂ ਨੂੰ ਚਾਹ ਨਹੀਂ ਦਿੱਤੀ, ਨਾ ਉਹ ਤਾਂ ਨੀਰਾ ਪਵਾਇਆ, ਨਾ ਉਹਨੂੰ ਇਸੇ ਕਮਰੇ 'ਚ ਬਹਾਇਆ।
ਹਾਂ
ਅੱਛਾ, ਸੁਪਨਾ ਦੇਖੀ ਜਾਂਦੀ ਸੀ ਤੂੰ।
ਨਾ, ਸੁਗਨਾ ਸੀਗਾ ਵੀ ਜਾਣੀ ਵੀ ਹਰਪ੍ਰੀਤ ਕੋਟਾ ਚੱਕੀ ਫਿਰਦੀ ਆ।
ਉਹ ਬੇਬੇ ਲੈ ਲੈ ਲੈ, ਸੁਪਨੇ ਦੀਆਂ ਗੱਲਾਂ ਕਦੇ ਸੱਚ ਥੋੜਾ ਹੁੰਦੀਆਂ ਹੁੰਦੀਆਂ ਨੇ। ਹੈਂ, ਤੂੰ ਤਾਂ ਬੇਬੇ ਐਵੇਂ ਨਾ ਉਹ ਕਰਨ ਲੱਗ ਜਾਣਾ।
ਹਾਂ, ਸੁਗਨਾ ਸੀਗਾ। ਹਾਂ,
ਮੈਨੂੰ ਤਾਂ ਲੈ ਆਹ ਦੇਖ ਲੈ ਬੇਬੇ ਕੀ ਗੱਲਾਂ ਕਰਦੀ ਐ।
ਕੀ ਹੋ ਗਿਆ ਬੇਬੇ? ਕੀ ਹੋ ਗਿਆ?
ਆ ਸੁਗਨਾ ਦੱਸਦੀ ਸੀ ਪੁੱਤ ਮੈਂ ਤਾਂ, ਇਹ ਰੋਣ ਸੁਗਨੇ ਚ ਰੋਣ ਆਈ ਜਾਂਦਾ ਸੀ।
ਉਹ ਬੇਬੇ ਨੂੰ ਤਾਂ ਸਾ- ਹਾਂ ਬੇਬੇ, ਸੁੱਤੀ ਨਾ ਸੁੱਤੀ ਪਈ ਨਾ ਹੋਈ ਜਾਵੇ
ਅੱਛਾ,
ਹਾਂ,
ਬੇਬੇ।
ਮੈਂ ਬੇਬੇ ਨੂੰ ਉਠਾਇਆ ਵੀ ਸੀ, ਬੇਬੇ ਏਸੀ ਚ ਪੈ ਜਾ, ਏਸੀ ਚ ਪੈ ਜਾ। ਬੇਬੇ ਉੱਠੀ ਨਹੀਂ, ਬੇਬੇ ਸੁੱਤੀ ਵਾਲੀ ਪਈ ਸੀ। ਫਿਰ ਮੈਂ ਉਠਾਈ ਨਹੀਂ, ਮੈਂ ਮੱਝਾਂ ਨੂੰ ਨੀਰਾ ਪਾਉਣ ਲੱਗ ਗਈ।
ਸੁ
ਅੱ-
ਸੁਗਨਾ ਆਈ ਜਾਂਦਾ ਸੀ ਵੀ ਜਾਣੀ ਮੈਂ ਦਲੀਆ ਖਾ ਲਿਆ।
ਬੇਬੇ ਨੀਰਾ ਤਾਂ ਹਰਪ੍ਰੀਤ ਕਹਿੰਦੀ ਮੈਂ ਪਾ ਕੇ ਜਦੋਂ ਸੁੱਤੀ ਪਈ ਸੀ।
ਆ ਸੁੱਤੀ ਪਈ ਨੂੰ ਜੇ
ਉਹ ਤਾਂ
ਹਾਂ, ਤੈਨੂੰ ਤਾਂ ਸੁਪਨਾ
ਸੁਗਨੇ, ਹਾਂ, ਆ ਸੁਗਨਾ ਹੀ ਆਈ ਜਾਂਦਾ ਸੀ ਸੁੱਤੀ ਪਈ ਨੂੰ।
ਸੁਪਨਾ ਆਇਆ ਬੇਬੇ, ਨੀਰਾ ਤਾਂ ਮੈਂ ਪਾ ਕੇ ਆਈ ਆਂ। ਅੱਛਾ, ਲੈ ਫਿਰ ਹੁਣ ਸੁਪਨੇ ਤਾਂ ਆਉਣੀ ਆ, ਸੁੱਤੇ ਪਏ ਬੰਦੇ ਨੂੰ ਸੌ ਭਾਂਤੇ ਆਉਂਦੇ ਹੁੰਦੇ ਐ, ਇਹ
ਹਾਂ,
ਤੇ ਮੈਂ ਮੈਂ ਤਾਂ ਐ ਨਾ ਗੁੱਸਾ ਆਇਆ ਮੈਨੂੰ, ਹਰਖ ਆਇਆ ਵੀ ਕਿਤੇ ਸੱਚਮੁੱਚ ਹੀ ਹਰਪ੍ਰੀਤ ਨਾ ਇਹਨੂੰ ਕੁਝ ਦਿੱਤਾ ਬੇਬੇ ਨੂੰ ਭੁੱਖੀ ਮਰੀ ਜਾਂਦੀ ਐ।
ਕੀ ਗੱਲ ਐ? ਹਾਂ,
ਨਾ ਨਾ,
ਲੈ ਬੇਬੇ ਨੂੰ ਪੁੱਛ ਲੈ, ਮੈਂ ਤੇ ਬੇਬੇ ਦੀ ਇੰਨੀ ਸੇਵਾ ਕਰਦੀ ਆ।
ਇਹਦਾ ਮੈਂ ਦਲੀਆ ਚਾਹ ਕਈ ਵਾਰੀ ਪਾਣੀ ਫੜਾ ਕੇ ਗਈ, ਆਪ ਨੀਰਾ ਪਾ ਕੇ ਆਈ ਐ। ਮੈਨੂੰ ਕਹਿੰਦੀ ਬੇਬੇ ਮੈਂ ਨੀਰਾ ਪਾਇਆ ਵਾਂ, ਤੂੰ ਪਾਏ ਏਸੀ ਚ ਪੈ ਜਾ।
ਬੇਬੇ ਹੁਣ ਤੂੰ ਨਹਾ ਲਈ, ਨਹਾ ਕੇ ਕੱਪੜੇ ਲਾ ਦੀ।
ਚੰਗਾ
ਆਹੋ,
ਬੇਬੇ ਤੂੰ ਵੀ ਨਾ ਬਾਹਲਾ ਸੱਜਾ ਦੇ ਸੌਣੀ ਐ, ਉਹ ਮਾੜਾ
ਨਾ ਲੂੰਗੀ ਮੈਂ।
ਤੇ ਫਿਰ ਨੀਂਦ ਫਿਰ ਤੂੰ ਹੀ ਹਟਾਈ ਹੈ ਬੇਬੇ, ਅੱਗੇ ਤਾਂ ਕਰਦੀ ਸੀ ਮਾੜਾ ਮੋਟਾ।
ਮੋਟਾ ਤੋਰਾ ਫੇਰਾ ਵੀ ਕਰ ਲਿਆ ਕਰ। ਹਾਂ, ਮੱਝਾਂ ਦਾ ਸਾਰਾ ਹਰਪ੍ਰੀਤ ਕਰਦੇ ਲੈ, ਮੱਝਾਂ ਨੂੰ ਕੋਈ ਮਾੜਾ ਮੋਟਾ ਤੇਰੇ ਨੂੰ ਹੱਥ ਹੀ ਮਾਰਿਆ, ਤੂੰ ਤਾਂ ਪਈ ਰਹਿਣੀ ਐ ਸਾਰਾ ਦਿਨ ਬਸ।
ਬੇਬੇ ਐ ਕਰ, ਨਹੀਂ ਤੇਰਾ ਦਿਮਾਗ ਸੌਂ ਜੂਗਾ ਪਈ ਦਾ, ਨਾਲੇ ਤੈਨੂੰ ਭੈੜੇ ਭੈੜੇ ਸੁਪਨੇ ਆਉਣਗੇ।
ਹਾਂ ਹਾਂ,
ਨੀਰਾ ਤਾਂ ਮੈਂ ਪਾਇਆ ਸੀ, ਹੁਣ ਤਾਂ ਮੈਨੂੰ ਇਹਨੂੰ ਕਹਿੰਦੀ ਸੀ ਮੱਝਾਂ ਬੰਨਿਆ, ਐ ਕਰ ਤੂੰ ਬੰਨਿਆ।
ਚਲੋ ਇਹ ਕਰਕੇ ਆ ਦੋ ਪੈਸਿਆਂ ਦਾ ਕੰਮ, ਸਾਰਾ ਦਿਨ ਹੀ ਪਈ ਰਹੀ ਐ ਤੂੰ ਤਾਂ।
ਮੈਂ ਸਾ ਮੈਨੂੰ ਨਾ ਕਟੀ ਕੇ ਲੈ ਜਾਣਾ।
ਨਹੀਂ ਐ ਨਹੀਂ ਬੋਲੀਦਾ ਹੁੰਦਾ ਮਾਂ ਨੂੰ ਜਿਵੇਂ ਤੂੰ ਬੋਲਦਾ, ਪਿਆਰ ਨਾਲ ਬੋਲ।
ਨਾ ਮੇਰੀ ਗੱਲ
ਐ ਕਹਿ ਵੀ ਬੇਬੇ ਮੱਝਾਂ ਬੰਨਿਆ ਜਾ ਕੇ, ਕੀ ਗੱਲ ਐ? ਬੰਨਿਆ ਬੇਬੇ ਮੱਝਾਂ ਬੰਨਿਆ, ਹੋਰ ਮੱਝਾਂ ਬੰਨਿਆ ਪਰੇ।
ਨਾ ਬੰਨਿਆ ਨਹੀਂ ਕੋਈ ਮੈਂ। ਆਹੋ।
ਐ ਨਹੀਂ ਬੋਲੀਦਾ ਹੁੰਦਾ ਜਿਵੇਂ ਤੂੰ ਬੋਲਦਾ ਸੀ ਬੇਬੇ ਨੂੰ, ਮਾੜਾ ਪਿਆਰ ਨਾਲ ਬੋਲੀਦਾ ਹੁੰਦਾ। ਬੰਦੇ ਨੂੰ ਐ ਕਹਿ ਦੇ ਵੀ ਬਾਹਲਾ ਟਾਈਮ ਹੋ ਗਿਆ ਤੈਨੂੰ ਪਈ ਨੂੰ, ਸਰੀਰ ਜਾਊਗਾ ਨਾ, ਹੱਥ ਪੈਰ ਵੱਡੇ ਬੰਦੇ ਦੇ ਖੜ ਜਾਂਦੇ ਹੈਗੇ, ਦੋ ਮਿੰਟ ਉਹਨੂੰ ਧੁੱਪੇ ਜਾਏ ਉਹ ਵੀ ਸੈੱਟ ਹੋ ਜੂ।
ਨਾ ਮੇਰੀ ਮੇਰੀ ਗੱਲ ਸੁਣ ਤੂੰ, ਤੂੰ ਕਹੀ ਜਾਂਦੀ ਹੈ ਕਿ ਐਵੇਂ ਨਹੀਂ ਬੋਲੀਦਾ ਹੁੰਦਾ।
ਹਾਂ ਹਾਂ,
ਉਹ ਤੂੰ ਇੰਨੀ ਸੇਵਾ ਕਰਦੀ ਉਹਦੀ, ਉਹਨੂੰ ਖਵਾਇਆ ਪਿਆਇਆ, ਏਸੀ ਦੇ ਕਮਰੇ 'ਚ ਬਹਾਇਆ, ਤੇ ਹਜੇ ਬੇਬੇ ਉਹਨੂੰ ਕੀ ਕਹੀ ਜਾਂਦੀ ਹੈ ਮਗਰੋਂ ਕਰੀ ਇਹਦਾ ਸੁਪਨਾ ਸੀ ਲੈ।
ਉਹ ਫਿਰ ਵੱਡੇ ਬੰਦਿਆਂ ਨੂੰ ਪਿਆ ਨੂੰ ਬੁੜੀਆਂ ਨੂੰ ਤਾਂ ਦਬਾਅ ਵੀ ਪੈ ਜਾਂਦੇ ਆ। ਮੇਰੀ ਦਾਦੀ ਉਹਨੂੰ ਦਬਾਅ ਪੈ ਜਾਂਦੇ, ਮੇਰੀ ਨਾਨੀ ਨੂੰ ਪੈ ਜਾਂਦਾ ਸੀ।
ਉਹ ਮੇਰੀ
ਇਹ ਤਾਂ ਪੁਰਾਣੇ ਵੇਲੇ ਦੀਆਂ ਬੁੜੀਆਂ ਹੈਗੀਆਂ, ਇਹਨਾਂ ਨੂੰ ਦਬਾਅ ਪੈ ਜਾਂਦੇ ਆ, ਦਬਾਅ ਕਹਿੰਦੇ ਆ।
ਉਹ ਤੂੰ ਮੇਰੀ ਗੱਲ ਸੁਣ ਲੈ, ਮੇਰੀ ਵੀ ਗੱਲ ਸੁਣ ਲੈ ਤੂੰ ਧਿਆਨ ਨਾਲ।
ਹਾਂ,
ਮੈਂ ਤੈਨੂੰ ਰੋਜ਼ ਕਹਿਣਾਗਾ ਬੇਬੇ ਦੀ ਸੇਵਾ ਕਰਿਆ ਕਰ, ਸੇਵਾ ਕਰਿਆ ਕਰ। ਬੇਬੇ ਦੀ ਸੇਵਾ ਕਰਦੇ ਤੂੰ ਬਾਹਲੀ, ਬੇਬੇ ਸਾਰਾ ਦਿਨ ਪਈ ਰਹਿੰਦੀ ਐ, ਉਹ ਤੋਂ ਮਾੜਾ ਮੋਟਾ ਕੰਮ ਧੰਦਾ ਵੀ ਕਰਾਇਆ ਕਰ ਕੋਈ।
ਕੋਈ ਨੀ, ਮਾੜਾ ਮੋਟਾ ਕਰਾ ਲਿਆ ਕਰੂੰਗੀ ਮੈਂ, ਆਪਦੇ ਹਿਸਾਬ ਨਾਲ ਕਰਵਾ ਲੂੰਗੀ।
ਹਾਂ, ਉਹ ਤਾਂ
ਮੈਂ ਤੈਨੂੰ ਦੱਸਾਂ, ਬੇਬੇ ਨੂੰ ਵਿਚਾਰੀ ਨੂੰ ਇਹ ਗੱਲ ਸੁੱਖ ਦਾ ਟਾਈਮ ਹੈ ਬੇਬੇ ਦਾ ਹੁਣ।
ਕੀ ਸੁੱਖ ਦਾ ਟਾਈਮ ਇੱਥੇ ਪਈ ਨੂੰ ਸੁਪਨੇ ਆਈ ਜਾਂਦੀ, ਉਹ ਸਾਰਾ ਦਿਨ ਪਈ ਰਹਿੰਦੀ ਆ, ਕੰਮ ਤਾਂ ਕਰਦੀ ਨੀ ਬੇਬੇ ਕੋਈ।
ਮੈਂ ਨਾ ਇੱਕ ਪਾਸੇ ਤਾਂ ਕਹਿੰਦਾ ਤੂੰ ਬੇਬੇ ਦੀ ਸੇਵਾ ਕਰਿਆ ਕਰ, ਤੈਨੂੰ ਤਾਂ ਕਰਨ ਲਾਇਆ, ਹੁਣ ਮੈਨੂੰ ਸੁਭਾਅ ਪੈ ਗਿਆ ਕੰਮ ਕਰਨ ਦਾ। ਫੇਰ ਕੀ ਗੱਲ ਹੈ ਜੇ ਮੈਂ ਕਰ ਲੈਣੀ ਆ, ਵੱਡੇ ਬੰਦੇ ਦੀ ਤਾਂ ਉਹੀ ਗੱਲ ਹੈ, ਸੇਵਾ ਤਾਰ ਜਾਂਦੀ ਹੈ ਕਮਲਿਆ, ਸੱਸ ਦੀ ਸੇਵਾ ਤਾਂ ਉਹੀ ਗੱਲ ਸੱਤ ਕੋਲਾਂ ਤਾਰ ਜਾਂਦੀ ਹੈ।
ਉਹ ਮੈਂ ਹੁਣ ਤੈਨੂੰ ਆਪ ਕਹਿਣਾ, ਮੇਰੀ ਗੱਲ ਸੁਣ, ਮੈਨੂੰ ਪਤਾ ਤੂੰ ਸੇਵਾ ਬਥੇਰੀ ਕਰ ਰਹੀ, ਜੋ ਮੈਂ ਤੈਨੂੰ ਆਪਦੇ ਮੂੰਹ ਨਾਲ ਆਪ ਕਹੀ ਜਾਣਾ ਵੀ ਬੇਬੇ ਤੋਂ ਹੁਣ ਕੰਮ ਵੀ ਕਰਾਇਆ ਕਰ, ਬਥੇਰੀ ਸੇਵਾ ਕਰਦੀ ਤੂੰ ਉਹਦੀ।
ਹਾਂ ਹੈਂ, ਚੱਲ ਕੋਈ ਨੀ, ਮਾੜਾ ਮੋਟਾ ਕਰਾ ਲਿਆ ਕਰੂੰਗੀ ਮੈਂ।
ਆਹੋ,
ਜਾ ਤੂੰ ਵਗ ਜਾ, ਪੈ ਜਾ ਅੰਦਰ, ਕਰ ਲੈ ਆਰਾਮ।
ਮੈਂ ਤਾਂ ਉਹ ਮੈਨੂੰ ਮੇਰੇ ਐਂ ਕਹਿੰਦੇ ਤੂੰ ਵਗ ਜਾ, ਮੈਂ ਹੁਣ ਸਾਰਾ ਦਿਨ ਬਾਹਰ ਹੀ ਤੁਰਿਆ ਫਿਰਾਂ, ਦੋ ਮਿੰਟ ਮੈਂ ਨਾ ਇਸੇ ਕਮਰੇ 'ਚ ਆਵਾਂ।
ਉਹ ਆਰਾਮ ਕਰ ਲਾ, ਗੁਰੂ ਜੀ ਆਰਾਮ ਕਰ ਲਓ, ਪੈ ਜਾ ਅੰਦਰ ਜਾ ਕੇ। ਇਹ ਉਦੋਂ ਮਾਨੋ ਵੀ ਤੇਜ਼ ਹੈਗਾ ਬਾ, ਥੱਪਤਾ ਸੀ ਬੁੜੀ ਨੇ ਤਾਂ, ਥੱਪਣਾ ਬੁੜੀ ਨੇ ਤਾਂ ਸਾਰਾ ਕਰਤਾ ਸੀ, ਪਾਤਾ ਸੀ ਮੇਰੇ ਕਰੇ ਕਰਾਏ ਚ ਪਾਣੀ, ਸਿੱਧੀ ਸਾਰਾ ਕੁਝ ਦੱਸਣ ਲੱਗ ਗਈ ਸੀ। ਉਹ ਤਾਂ ਜੇ ਘੋਟਾ ਨਾ ਖਿੱਚਦੀ ਬੁੜੀ ਕੰਨੀ, ਬੁੜੀ ਕਿੱਥੇ ਲੋਟ ਆਉਂਦੀ, ਤਾਂ ਡਰਦੀ ਘੋਟੇ ਤੋਂ, ਮੈਥੋਂ ਤਾਂ ਇਹ ਡਰਦੀ ਨੀ, ਕੱਲਾ ਘੋਟੇ ਦਾ ਡਰ ਹੈ ਮੇਰੇ ਦਾ ਇਹਨੂੰ। ਹੁਣ ਦੇਖ ਲਾ, ਕਹਿੰਦੀ ਸੀ ਨਾ ਕਿ ਮੱਝਾਂ ਮੁੰਡੇ ਤੋਂ ਬਣਾਉ, ਦੇਖਦੀ ਜਾਈ ਵੇ ਮੱਝਾਂ ਵੀ ਹੁਣ ਤੈਨੂੰ ਮੰਨਣਗੀਆਂ। ਹੁਣ ਤਾਂ ਤੇਰੇ ਤੇ ਪੁੱਠੇ ਹੀ ਚੱਕਰ ਚੱਲ ਗਿਆ, ਹੁਣ ਤਾਂ ਤੇਰਾ ਮੁੰਡਾ ਵੀ ਕਹਿਣ ਲੱਗ ਗਿਆ, ਕਹਿੰਦਾ ਮੇਰੀ ਮਾਂ ਤੋਂ ਮਾੜਾ ਮੋਟਾ ਕੰਮ ਕਰਾ ਲਿਆ ਕਰ। ਹੁਣ ਤਾਂ ਮੈਂ ਉਹਦੇ ਸਾਹਮਣੇ ਵੀ ਕਰਵਾ ਸਕਦੀ ਹਾਂ ਮਾੜਾ ਮੋਟਾ ਬੇਬੇ ਤੋਂ, ਹੁਣ ਤਾਂ ਮੈਨੂੰ ਡਰ ਹੀ ਨਹੀਂ ਕਿਸੇ ਦਾ। ਪਹਿਲਾਂ ਮੈਂ ਇਸੇ ਤੋਂ ਡਰਦੀ ਸੀ ਵੀ ਇਹ ਨਾ ਮੈਨੂੰ ਕੁਛ ਕਹੇ। ਚੱਲ ਵਧੀਆ ਬੰਨੇ ਆਉਣ ਦੇ ਮੱਝਾਂ, ਕੋਈ ਨੀ ਆਈ ਨੂੰ ਕਹਿ ਦੂੰਗੀ ਬੇਬੇ ਮਾੜੇ ਮੋਟੇ ਤੇਰੇ ਹੱਡ ਪੈਰ ਚੱਲਣ ਲੱਗ ਜਾਣਗੇ, ਗੋਹੇ ਲਿਆ ਕੇ ਨਾ ਹਾਰੇ 'ਚ ਦਾਲ ਧਰ ਦੇ, ਹੋਰ ਕੀ ਹੈ।
ਲੈ ਮੈਂ ਬੰਨ ਕੇ ਆਈ ਆਂ ਦਰਵਾਜ਼ੇ 'ਚ, ਤੁਰਿਆ ਨੀ ਜਾਂਦਾ ਭੁੱਖੀ ਮਰਦੀ ਤੋਂ। ਤੇ ਹੁਣ ਮੈਨੂੰ ਤਾਂ ਨਾ ਐ ਲੱਗਦਾ ਵੀ ਉਲਟੀ ਆਊਗੀ ਭੁੱਖੀ ਮਰਦੀ ਨੇ ਬਤਲਾ। ਭੁੱਖੀ ਮਰਦੀ ਨੂੰ ਬੱਤ ਲਾ ਗਏ, ਮਰੂੰਗੀ ਭੁੱਖੀ। ਆਏ ਹਾਏ, ਭੁੱਖੀ ਡਿੱਗਦੀ ਫਿਰਦੀ ਆ, ਬੱਤ ਲੱਗੇ ਵੇ। ਕੁਛ ਨੀ ਦਿੰਦੇ ਮੈਨੂੰ ਤਾਂ ਖਾਣ ਨੂੰ, ਭੁੱਖੀ ਮਰ ਗਈ। ਅੱਗੇ ਤਾਂ ਮੈਂ ਮੁੰਡੇ ਤੋਂ ਬਣਾ ਦੀ, ਮੁੰਡਾ ਵੀ ਆਦਾ ਮੈਂ ਬੇਬੇ ਤੋਂ ਬਣਾ, ਭੁੱਖੀ ਮਰੀ ਜਾਂਦੀ ਆ ਮੈਂ ਤਾਂ। ਆਏ ਹਾਏ, ਭੁੱਖੀ ਭੁੱਖੀ ਮਰਦੀ ਨੂੰ ਬੱਤ ਲੱਗੇ ਪਏ ਆ।
ਬੇਬੇ ਨੂੰ ਕੀ ਹੋ ਗਿਆ, ਬੱਤ ਲਈ ਜਾਂਦੀ ਐ? ਬੇਬੇ ਉਹ ਬੱਤ ਕੋ ਲਈ ਜਾਂਦੀ ਐ, ਦਲੀਆ ਘੱਟ ਖਾ ਲਿਆ ਕਰ, ਬੇਸਬਰਿਆਂ ਵਾਂਗੂ ਖਾਈ ਜਾਂਦੀ ਐ। ਹਰਪ੍ਰੀਤ ਚੀਜ਼ਾਂ ਤੈਨੂੰ ਬਣਾ ਬਣਾ ਕੇ ਦੇਈ ਜਾਂਦੀ, ਤੂੰ ਖਾਈ ਜਾਂਦੀ ਹੈਗੀ।
ਪਸ਼ੂ ਬੰਨਣ ਗਈ ਸੀ ਪੁੱਤ, ਉੱਥੇ ਜਾ ਕੇ ਲੱਗ ਗਏ ਬੱਤ, ਪਤਾ ਨੀ ਭੁੱਖੀ ਆ।
ਉਹ ਬੇਬੇ ਭੁੱਖੀ ਤੂੰ ਕਾਹਦੇ ਨਾਲ ਐ? ਕਿਉਂ ਸੁਪਨੇ ਦੀਆਂ ਗੱਲਾਂ ਕਰੀ ਜਾਂਦੀ ਐ? ਨਹੀਂ ਭੁੱਖੀ ਤੂੰ, ਨਹੀਂ ਭੁੱਖੀ, ਬਥੇਰੀ ਰੱਜੀ ਐ। ਇਹ ਤਾਂ ਤੈਨੂੰ ਮੈਂ ਹੁਣੀ ਭੇਜਿਆ ਸੀਗਾ ਇੱਥੋਂ, ਮੈਂ ਸਾਰਾ ਦਿਨ ਪਈ ਰਹਿਣੀ ਐ, ਕਿੰਨੇ ਕੁ ਤੂੰ ਪਸ਼ੂ ਸਾਂਭਦੀ ਐ?
ਉਹ ਬਸ ਉੱਥੇ ਹੀ ਲੱਗ ਗਏ ਬੱਤ।
ਮੇਰੀ ਬੇਬੇ ਮੇਰੀ ਗੱਲ ਸੁਣ ਲੈ, ਗੱਲ ਧਿਆਨ ਨਾਲ ਸੁਣ ਲੈ।
ਹਾਂ।
ਜਦੋਂ ਖਾ ਪੀ ਕੇ ਨਾ ਪਈ ਰਹਿਣੀ ਐ, ਬੰਦੇ ਦੇ ਹਜਮ ਨਹੀਂ ਆਉਂਦਾ।
ਹਾਂ। ਅੱਛਾ, ਐਵੇਂ ਬਿਮਾਰ ਹੋ ਜਾਂਦਾ ਬੰਦਾ?
ਜਦੋਂ ਕੋਈ ਦਲੀਆ ਖਾਣੀ ਹੁੰਦੀ ਹੈ, ਖੀਰ ਖਾਣੀ ਹੁੰਦੀ ਹੈ, ਰੋਟੀ ਟੁੱਕ ਮਾੜਾ ਮੋਟਾ ਤੋਰਾ ਫੇਰਾ ਕਰ ਲਿਆ ਕਰੋ ਤੂੰ, ਤਾਂ ਹੀ ਤਾਂ ਹੁਣ ਤੈਨੂੰ ਬੱਤ ਆਉਂਦੇ ਨੇ।
ਅੱਛਾ। ਹਾਂ।
ਲੈ ਹਾਂ ਕਹੀਏ ਬੇਬੇ ਜਮਾ ਨਾ, ਤੂੰ ਤਾਂ ਐ ਹੋਈ ਪਈਆਂ, ਪਤਾ ਨਹੀਂ ਤੈਨੂੰ ਕੀ ਹੋਇਆ, ਵੀ ਜਿਵੇਂ ਕੋਈ ਬਿਮਾਰ ਹੁੰਨੀ ਐ ਤੂੰ।
ਹੋਰ ਪੁੱਤ, ਮੈਂ ਤਾਂ ਕਾਹਨੂੰ ਬਿਮਾਰ ਤਾਂ, ਮੈਂ ਵਧੀਆ ਚੰਗੀ ਭਲੀ ਆ, ਬਸ ਆਹ ਬੱਤ ਜੇ ਲੱਗ ਗਏ, ਮੈਂ ਬੰਨਣ ਗਈ ਨੂੰ, ਹੋਰ ਤਾਂ ਮੈਂ ਨਵੇਂ
ਤੇ ਬੱਤ ਤਾਂ ਲੱਗਣਗੀ। ਇਹ ਤੈਨੂੰ ਹਰਪ੍ਰੀਤ ਤਾਂ ਕਹਿੰਦੀ ਸੀ, ਤੂੰ ਕਿਉਂ ਬੇਬੇ ਨੂੰ ਐਂ ਕਹਿੰਦਾ?
ਅੱਧਾ ਗਿਆ ਵੱਧ ਖਾ ਲਿਆ ਮੈਂ।
ਹਾਂ, ਹਰਪ੍ਰੀਤ ਹਜੇ ਮੈਨੂੰ ਐਂ ਕਹਿੰਦੀ ਸੀ ਕਿ ਬੇਬੇ ਨੂੰ ਐਂ ਨਹੀਂ ਬੋਲੀਦਾ ਹੁੰਦਾ।
ਹਾਂ।
ਉਹ ਮੈਂ ਕਿਹਾ ਮੇਰੀ ਗੱਲ ਸੁਣ, ਬੇਬੇ ਨੂੰ ਮੈਂ ਬੋਲਾਂ ਨਾ, ਖਾ ਕੇ ਰੋਟੀ ਟੁੱਕ ਇੱਥੇ ਹੀ ਪਈ ਰਹਿੰਦੀ ਐ, ਉਹ ਰੋਟੀ ਹਜਮ ਨਹੀਂ ਆਉਂਦੀ, ਤਾਂ ਹੀ ਤੈਨੂੰ ਬੱਤ ਲੱਗਦੇ ਨੇ।
ਹਾਂ, ਪਏ ਦੇ ਹਾਜ਼ਮ ਨਹੀਂ ਆਉਂਦੀ ਬੰਦੇ ਦੇ ਰੋਟੀ ਟੁੱਕ। ਉਹ ਦਲੀਆ ਬਾਹਲਾ ਖਾ ਗਈ, ਚਾਹ ਪਿਆ ਤੀ ਉੱਤੋਂ ਦੀ।
ਬੇਬੇ ਕੋਈ ਗੱਲ ਨਹੀਂ, ਪਾਣੀ ਦਾ ਗਲਾਸ ਪੀ ਲੈ ਠੰਡੇ ਦਾ, ਠੀਕ ਹੋ ਜੂ। ਮਾੜਾ ਮੋਟਾ ਤਿਆਬ ਬਣੇ, ਇਹਦਾ ਆਪਾਂ ਬਾਹਲਾ ਖਾਈ ਜਾਂਦੇ ਆ।
ਹਾਂ ਹਾਂ, ਹੀ ਆ ਪੁੱਤ।
ਠੀਕ ਹੈ, ਹਾਂ ਮਾੜਾ ਮੋਟਾ ਮਾੜਾ ਮੋਟਾ ਹੱਥ ਪੱਲਾ ਹਿਲਾ ਲਿਆ ਕਰ।
ਕੋਈ ਨੀ, ਚੱਲ ਮੈਂ ਲੈ ਜੂ ਹੋਰ। ਚੰਗਾ।
ਚੰਗਾ ਬੇਬੇ।
ਚੰਗਾ ਚੰਗਾ, ਕਰ ਲਿਆ ਕਰ।
ਹਾਂ, ਐ ਕੁਛ ਨਹੀਂ ਬੰਦੇ ਦਾ ਘਸਦਾ ਨਹੀਂ ਹੁੰਦਾ ਕੋਈ।
ਚੰਗਾ ਪੁੱਤ, ਕਰਿਆ ਕਰੂੰਗੀ, ਕਰਦੀ ਹੁੰਨੀ ਆ।
ਹਾਂ।
ਐ ਨੀ ਪਤਾ ਸਾਰਾ ਹੀ ਬੇਬੇ ਕਰਦੀ ਐ, ਬੇਬੇ ਨੂੰ ਤਾਂ ਭੁੱਖੀ ਨੂੰ ਬੱਤ ਆਈ ਜਾਂਦੇ ਆ। ਹੁਣ ਇਹਨੂੰ ਤਾਂ ਐ ਵੀ ਦਲੀਆ ਖਾ ਗਈ ਮੇਰੀ ਮਾਂ ਬਾਹਲਾ। ਦਲੀਆ ਕਿੱਥੋਂ ਖਾ ਗਈ ਮੈਂ? ਦਲੀਆ ਤਾਂ ਮੈਨੂੰ ਦਿਖਾਇਆ ਵੀ ਨੀਗਾ ਵੀ ਕਹੇ ਜਿਹਾ ਸੀ, ਅੱਖ ਚ ਪਾਉਣ ਨੂੰ ਵੀ ਨੀ ਦਿੱਤਾ।
ਆ ਕੀ ਕੀਤਾ ਤੋ ਰੱਖੀ ਬੁੜੀ ਨੇ? ਬੇਬੇ, ਇਹ ਤੂੰ ਫਰਸ਼ ਤੋਂ ਬੱਤ ਕਲੇ ਜਾਂਦੇ ਤੇ ਉਲਟੀ ਕਰ ਦੇਂਗੀ।
ਉਹ ਪੁੱਤ ਭੁੱਖੀ ਨੂੰ ਆਈ ਜਾਂਦੀ ਐ, ਬੱਤ ਆਈ ਜਾਂਦੀ।
ਅੱਛਾ, ਭੁੱਖ ਲੱਗੀ ਹੈ ਹੁਣ ਤੈਨੂੰ?
ਹਾਂ। ਹੋਰ।
ਕੀ ਗੱਲ, ਕਾਹਦੇ ਨਾਲ ਲੱਗੀ ਹੋਈ ਭੁੱਖ?
ਭੁੱਖੀ ਨੂੰ ਬੱਤ ਲੱਗੇ ਪਏ ਆ।
ਤੇ ਫਿਰ ਰੋਟੀ ਖਾ ਲਾ।
ਪਈ ਆ ਕੋਈ ਬੇਹੀ ਤੇ ਬੇਹੀ ਤਾਂ ਦੇ ਦੇ।
ਹਾਂ, ਪਈ ਹੈ ਰੋਟੀ।
ਪਈ ਆ?
ਹਾਂ।
ਮੈਂ ਖਾਇਆ ਮਾਂ।
ਖਾਇਆ ਜਾ।
ਬੇ ਬੇਹੀ ਪਈ ਆ ਰਾਤ ਵਾਲੀ?
ਹਾਂ, ਰਾਤ ਵਾਲੀਆਂ ਖਾ ਲਾ।
ਰਾਤ ਵਾਲੀ ਖਾ ਕੇ ਆਉਣੀ ਆ। ਰਾਤ ਵਾਲੀ ਰੋਟੀ ਖਾ।
ਲੱਗ ਗਏ ਇਹਨੂੰ ਬੱਤ, ਕਿਵੇਂ ਇੱਥੇ ਲੱਗੀ ਪਈ ਹੈਗੀ। ਇੰਨਾ ਸ਼ੁਕਰ ਉਹੀ ਗੱਲ ਉਲਟੀ ਨਾ ਇਹਨੇ ਕਰੀ, ਜੇ ਮੈਂ ਨਾ ਆਉਂਦੀ ਤਾਂ ਇੱਥੇ ਪਤਾ ਨਹੀਂ ਕੀ ਕਰਦੀ। ਫਰਸ਼ ਤੇ ਦੱਸ ਹੁਣ ਇਹਨੂੰ ਕੌਣ ਸਾਫ਼ ਕਰਦਾ ਹੈ? ਇਹਦਾ ਮੁੰਡਾ ਤਾਂ ਐ ਕਹਿੰਦਾ ਨਾ ਬੇਬੇ ਬਿਮਾਰ ਹੋ ਗਈ, ਇੱਥੇ ਸਫਾਈ ਕਰ, ਪੋਚਾ ਲਾ, ਮੈਥੋਂ ਕੋ ਪੋਚੇ ਲੱਗਦੇ ਹੈਗੇ। ਕਹਿੰਦੀ ਮੈਨੂੰ ਤਾਂ ਭੁੱਖੀ ਨੂੰ ਬੱਤ ਲੱਗ ਗਈ, ਇਹਦਾ ਵੀ ਸਰੇ ਹੀ ਪਿਆ ਹੈਗਾ ਜਮਾਂ, ਸਬਰ ਹੀ ਨਹੀਂ ਹੈਗਾ ਬੁੜੀ ਨੂੰ ਵੀ। ਵੀ ਤੂੰ ਖਾ ਲੈ ਦੋ ਰੋਟੀਆਂ, ਖਾ ਕੇ ਨੀਰਾ ਪਾਉਣ ਵਗ ਜਾ। ਜੇ ਤੈਨੂੰ ਕਿਹਾ ਸੀ ਪੰਜਾਂ ਰੋਟੀਆਂ ਦਹੀਏ ਭਾਲਦੀ ਹੈਗੀ, ਦੇਖਦੇ ਆ ਨਾ ਖਾਂਦੀ ਹੈ ਕਿ ਨਾ ਰੋਟੀ।
ਕਿਤੇ ਫਿਰ ਉਹ ਆ ਵੀ ਨਾ ਜਾਵੇ, ਮੈਂ ਤਾਂ ਖੋਹ ਦੇ ਐਂ ਖਾ ਜਾਣੀ ਆ ਮੈਂ ਤਾਂ।
ਉਹ ਮੈਂ ਮਰ ਜਾਣੀ ਨੀ, ਕਿਵੇਂ ਖਾਈ ਜਾਂਦੀ ਆ ਬੇਬੇ? ਉਹ ਮੰਜੇ ਤੇ ਬਹਿ ਕੇ ਖਾ ਲੈ, ਮੈਂ ਹੱਥ ਚ ਤਾਂ ਨਹੀਂ ਖੋਹੰਦੀ ਰੋਟੀਆਂ ਤੇਰੇ।
ਮੈਂ ਆਖਿਆ ਕਿਤੇ ਤੂੰ ਖੋਹ ਨਾ ਲਵੇਂ।
ਨਹੀਂ ਖੋਹੰਦੀ। ਉਹ ਮੈਂ ਮਰ ਜਾਣੀ ਨੀ, ਇਹਨੇ ਤਾਂ ਜਮਾ ਜਲੂਸ ਕੱਢ ਰੱਖਿਆ ਮੇਰਾ, ਜੇ ਕੋਈ ਆ ਜੇ ਤਾਂ ਕੀ ਕਹੇ।
ਚੰਗਾ ਨੀ।
ਲੈ ਹੁਣ ਉਹ ਵੇਗੀ ਸੁੱਕੀ ਰੋਟੀ ਲੈ ਕੇ, ਖਾਈ ਚੱਲ।
ਅੱਠ ਮਹੀਨਾ ਬੰਨਣਾ ਨਹੀਂ ਹੈ, ਤੜਕੇ ਖਾ ਲੂੰ। ਇਹਨੇ ਫਿਰ ਦੇਣੀ ਹੈ ਫੇਰ ਮੈਨੂੰ ਰੋਟੀ ਨਹੀਂ, ਫੇਰ ਮੈਨੂੰ ਬੱਤ ਲੱਗ ਜਾਣੀ ਫੇਰ ਰੋਟੀ ਤੋਂ ਬਿਨਾਂ। ਚਲੋ ਇੰਨੀ ਕੁ ਦਾਰ ਜਿਹਾ ਹੋ ਗਿਆ ਬਕੋਲ।
ਦੇਖਦੀ ਆਂ ਖਾ ਲਈ ਕਿ ਨਾ ਰੋਟੀ, ਕਿਤੇ ਮੁੰਡਾ ਆ ਜਾਏ ਉਹਦੇ ਸਾਹਮਣੇ ਮੇਰੀ ਬੇਇੱਜ਼ਤੀ ਸਮਾਰ ਕੇ ਕਰਦੇ। ਖਾ ਗਈ ਰੋਟੀ ਬੇਬੇ?
ਹਾਂ ਪੁੱਤ, ਖਾ ਗਈ।
ਬੇਬੇ, ਉਹਦੇ ਆਏ ਤੇ ਨਾ ਕੁਛ ਬੋਲੀ, ਮੈਂ ਤੈਨੂੰ ਦੱਸਾਂ, ਨਹੀਂ ਜਾਣਦੀ ਆਂ। ਦੇਖ ਲੈ, ਘੋਟਾ ਰਸੋਈ 'ਚ ਹੀ ਪਿਆ ਮੇਰਾ।
ਨਹੀਂ ਪੁੱਤ, ਕੁਛ ਨਹੀਂ ਬੋਲਦੀ।
ਭੁੱਖ ਲੱਗੀ ਹੈ, ਰੋਟੀ ਖਾ ਲੈ, ਰੋਟੀਆਂ ਤਾਂ ਹੋਰ ਵੀ ਪਈਆਂ, ਖਾ ਲਾ।
ਨਾ, ਬਹੁਤ ਹੈ, ਮੈਂ ਤਾਂ ਖਾ ਲਈ, ਬਹੁਤ ਖਾ ਲਈ।
ਹੂੰ।
ਵਾਧੂ ਰਹੀ ਮੈਨੂੰ ਤਾਂ।
ਖਾ ਗਈ ਸਾਰੀ?
ਹਾਂ। ਖਾ ਲਈ ਸਾਰੀ।
ਮੈਨੂੰ ਤਾਂ ਲੱਗਦਾ ਨਹੀਂ। ਦੇਖ।
ਨਾ, ਖਾ ਲਈ।
ਆਹ ਕੀ ਹੈ?
ਇਹ ਤਾਂ ਕੁਛ ਨਹੀਂ ਮੇਰੇ ਕੋਲ ਤਾਂ, ਆਹ ਦੇਖ ਲੈ।
ਮੈਨੂੰ ਤਾਂ ਲੱਗਦਾ ਜਿਵੇਂ ਰੋਟੀ ਹੁੰਦੀ ਹੈ।
ਨਾ ਨਾ, ਕੁਛ ਨਹੀਂ, ਰੋਟੀ ਕਾਹਨੂੰ ਹੈ।
ਲੱਗਦੀ ਹੈ ਬੇਬੇ ਮੈਨੂੰ।
ਨਾ ਨਾ, ਉਹ ਉਹ ਲੱਗਦਾ
ਦੇਖ, ਦਿਖਾ ਮੈਨੂੰ, ਲੜ ਦਿਖਾ। ਬੇਬੇ, ਤੂੰ ਬੇਇੱਜ਼ਤੀਆਂ ਕਰਦੀ ਹੈ, ਮੈਨੂੰ ਪਤਾ, ਤੂੰ ਬਾਹਰ ਜਾ ਕੇ ਦਿਖਾ ਕੇ ਆਏਂਗੀ ਆ ਮੇਰੇ ਕੋਲ ਸੁੱਕੀ ਰੋਟੀ ਦਿੰਦੀ ਹੈ ਮੇਰੀ ਨੂੰਹ।
ਓਹੋ,
ਦੇਖ ਲੈ ਜੇ ਬਾਹਰ ਟੱਪੀ ਹੈ।
ਨਹੀਂ ਸੱਚੀ ਗਾ। ਨਾ ਨਾ ਪੁੱਤ, ਇਹਦਾ ਉਹ ਮੈਂ ਕਿਹਾ ਮੈਨੂੰ ਜੇ ਕਈ ਵਾਰੀ ਨਾ ਰਾਤ ਨੂੰ ਭੁੱਖ ਲੱਗ ਜਾਂਦੀ ਹੈ, ਉੱਠ ਕੇ ਸੁੱਤੀ ਪਈ ਨੂੰ
ਨਾ ਫਿਰ ਰਾਤ ਨੂੰ ਡੱਬੇ 'ਚ ਪਈਆਂ ਉਹਨੇ ਖਾ ਲਿਆ ਕਰ ਚੱਕ ਕੇ, ਮੈਂ ਕਦ ਹਟਾਇਆ।
ਮੇਰੇ ਉੱਠਣਾ ਜਿਹਾ ਔਖਾ ਹੈ।
ਤੇ ਬੇਬੇ, ਰੋਟੀ ਤੋਂ ਕਦੇ ਮੈਂ ਨਹੀਂ ਰੋਕਿਆ, ਮੈਂ ਤੈਨੂੰ ਰੋਟੀ ਤਾਂ ਦਿੰਨੀ ਆ, ਰੋਟੀ ਤਾਂ ਉਹੀ ਗੱਲ ਢਿੱਡ ਭਰਦੀ ਆ ਤੇਰਾ।
ਮੈਨੂੰ ਐ ਲੱਗਦਾ ਕਈ ਵਾਰੀ ਉੱਠਣਾ ਜਿਹਾ ਔਖਾ, ਫਿਰ ਉਹਦਾ ਐਂ ਚੁੰਨੀ ਨਾਲ ਖੋਲ ਕੇ ਖਾ ਲੂੰ।
ਚੱਲ ਬੰਨੀ ਰੱਖ, ਮੈਂ ਤੈਨੂੰ ਤੇਰੇ ਮੁੰਡੇ ਨੂੰ ਨਹੀਂ ਪਤਾ ਲੱਗਣਾ ਚਾਹੀਦਾ ਇਹ ਚੀਜ਼ ਦਾ ਵੀ ਸੁੱਕੀ ਰੋਟੀ ਨਾਲ ਬੰਨੀ ਫਿਰਦੀ ਐ।
ਹਾਂ। ਨਾ, ਉਹਨੂੰ ਤਾਂ ਕੀ ਪਤਾ ਲੱਗਦਾ ਹੈ।
ਤੂੰ ਐ ਕਹਿਣਾ ਵੀ ਮੈਨੂੰ ਤਾਂ ਮੰਜੇ ਤੇ ਬੈਠੀ ਨੂੰ ਥਾਲ 'ਚ ਧਰ ਕੇ ਰੋਟੀਆਂ ਲਿਆਉਂਦੀ ਐ, ਇਹ ਚੀਜ਼ ਕਹਿਣੀ ਐ।
ਨਾ ਨਾ, ਹਾਂ, ਐਂ ਕਹੂੰਗੀ। ਠੀਕ ਹੈ,
ਪਤਾ ਨਹੀਂ ਲੱਗਣ ਦੇਣਾ, ਕਹੇ ਜੀ ਮਰਜ਼ੀ ਖਾ, ਜਿਹੇ ਜੀ ਤੈਨੂੰ ਪਸੰਦ ਐ, ਸੁੱਕੀ ਖਾ ਲਾ, ਰਾਤ ਵਾਲੀ ਖਾ ਲਾ, ਦਿਨ ਵਾਲੀ ਖਾ ਲਾ।
ਠੀਕ ਹੈ।
ਹੂੰ।
ਨਹੀਂ ਪੁੱਤ, ਨਹੀਂ ਦੱਸਦੀ, ਕੋਈ ਨਹੀਂ ਦੱਸਦੀ, ਹੁਣ ਮੈਂ ਘਰੇ ਤਾਂ ਨਹੀਂ ਕਲੇਸ਼ ਪਾਉਂਦੀ।
ਤੂੰ ਤਾਂ ਦੱਸਦਾ ਨਹੀਂ, ਤੂੰ ਤਾਂ ਉਹੀ ਗੱਲ ਜੇ ਮੈਂ ਘੋਟਾ ਨਾ ਘੂਰਦੀ ਨਾ, ਤੂੰ ਕਿੱਥੇ ਸੁਪਨਾ ਕਹਿੰਦੀ, ਸੁਪਨਾ ਤਾਂ ਫੇਰ ਕਹਿ ਘੋਟੇ ਤੇ ਡਰਦੀ ਨੇ।
ਹਾਂ ਪੁੱਤ, ਫਿਰ ਮੈਂ ਡਰਦੀ ਹਾਂ ਤੇਥੋਂ, ਤਾਂ ਹੀ ਨਹੀਂ ਦੱਸਦੀ, ਘੋਟੇ ਤੇ ਡਰਦੀ ਐ।
ਹਾਂ, ਸੁਪਨਾ ਕਿਹੜਾ ਆਉਂਦਾ ਸੀ, ਮੈਨੂੰ ਪਤਾ ਸੀ ਤੂੰ ਸਾਰਾ ਭਾਂਡਾ ਭੰਨਣ ਵਾਲੀ ਸੀ ਇਹਦੇ ਮੁੰਡੇ ਕੋਲੇ।
ਹੋਰ
ਮੈਂ ਤੈਨੂੰ ਦੱਸਾਂ ਬੇਬੇ, ਜੇ ਤਾਂ ਘਰੇ ਰਹਿਣਾ ਤਾਂ ਮੇਰੇ ਤਰੀਕੇ ਹਿਸਾਬ ਨਾਲ ਚੱਲ, ਜਿਵੇਂ ਮੈਂ ਤੈਨੂੰ ਚਲਾਉਣਾ ਚਾਹੁੰਦੀ ਆ, ਤੇ ਜੇ ਬੋਲੀ ਨਾ ਮਾੜਾ ਜਿਹਾ ਕੁਛ ਦੱਸੇ, ਕੋਟਾ ਛੱਡ, ਤੈਨੂੰ ਘਰੋਂ ਬਾਹਰ ਕੱਢ ਕੇ ਆਊਂ, ਬਿਰਧ ਆਸ਼ਰਮ 'ਚ ਛੱਡ ਕੇ ਆਊਂ, ਉੱਥੇ ਪੱਖਾ ਵੀ ਨਹੀਂ ਹੈਗਾ ਤੇ ਪੱਖਾ ਤੇ ਲਾ ਕੇ ਪੈ ਜਾਨੀ ਹੈ।
ਕੋਈ ਨਹੀਂ ਪੁੱਤ, ਦੱਸਦੀ ਨਹੀਂ, ਉੱਥੇ ਨਾ ਛੱਡ ਕੇ ਆਈ ਮੈਨੂੰ।
ਠੀਕ ਹੈ ਫਿਰ ਫਿਰ ਨਹੀਂ ਛੱਡ ਕੇ ਆਉਂਦੀ, ਜਿਵੇਂ ਮੈਂ ਕਹਿੰਦੀ ਉਵੇਂ ਕੰਮ ਕਰ ਲਿਆ ਕਰ। ਹੁਣ ਤਾਂ ਤੇਰੇ ਮੁੰਡੇ ਨੇ ਵੀ ਕਹਿਤਾ ਮੇਰੀ ਮਾਂ ਤੋਂ ਕੰਮ ਕਰਾ ਦਿਆ ਕਰ।
ਹੂੰ, ਆਹੋ, ਚੰਗਾ ਪੁੱਤ, ਕਰ ਲੂੰਗੀ।
ਠੀਕ ਆ, ਬਸ ਕਰੀ ਚੱਲ,
ਕੋਈ ਜੇ ਕੋਈ ਹੁਣ ਕੰਮ ਹੈਗਾ ਤਾਂ ਦੱਸ ਦੇ, ਕਰ ਆਉਂਗੀ।
ਕਰ ਲਈ, ਕੋਈ ਨੀ, ਸਬਜ਼ੀ ਸੁਬਜੀ ਬਣਾ ਲਈ ਫਿਰ ਚੀਰ ਕੇ।
ਚੰਗਾ। ਲੱਗੇ ਤਾਂ ਮੇਰਾ ਮੁੰਡਾ ਵੀ ਮੇਰੇ ਕੰਨੀ ਦਾ ਸੀ, ਮੈਨੂੰ ਪੁੱਛਦਾ ਰਹਿੰਦਾ ਵੀ ਰੋਟੀ ਖਾ ਲਈ ਮਾਂ ਜਾਂ ਖਾਧੀ ਨੀ। ਮੈਂ ਉਹਨੂੰ ਐਵੇਂ ਝੂਠੀਆਂ ਗੱਲਾਂ ਕਹਿੰਦੀ ਰਹੀ ਵੀ ਹਾਂ ਖਾ ਲਈ ਖਾ ਲਈ, ਪਰ ਝੂਠ ਤਾਂ ਬੋਲਣਾ ਨਹੀਂ ਚਾਹੀਦਾ। ਹੁਣ ਮੇਰੇ ਤੇ ਹੀ ਪੈ ਗਿਆ ਉਹ ਝੂਠ, ਜੇ ਮੈਂ ਝੂਠ ਬੋਲਦੀ ਸੀਗੀ। ਹੁਣ ਪਤਾ ਨਹੀਂ ਉਹਨੇ ਕੀ ਕਰਿਆ, ਉਹ ਵੀ ਉਹਦੇ ਮਗਰ ਲੱਗ ਗਿਆ। ਹੁਣ ਮੈਂ ਕਿਸੇ ਨੂੰ ਦੱਸਣ ਜੋਗਰੀ ਵੀ ਨਹੀਂ, ਨਾ ਮੈਨੂੰ ਕੋਈ ਪੁੱਛੇ ਵੀ ਰੋਟੀ ਖਾ ਲਈ ਜਾਂ ਨਾ ਖਾ ਲਈ। ਹੁਣ ਤਾਂ ਐ ਮੇਰੀ ਮਾਂ ਦੀ ਵਾਧੂ ਸੇਵਾ ਕਰਦੀ ਆ ਹਰਪ੍ਰੀਤ, ਆਏ ਹੁਣ ਉਹਨੂੰ ਕੀ ਪਤਾ ਸੀਗਾ ਵੀ ਮੇਰੀ ਮਾਂ ਦੀ ਸੇਵਾ ਕਰਦੀ ਹੈ ਜਾਂ ਨਹੀਂ ਕਰਦੀ। ਮੈਂ ਆਪ ਹੀ ਦੱਸੀ ਗਈ ਵੀ ਹਾਂ ਮੈਨੂੰ ਫੜਾਉਂਦੀ ਹੈ ਭਾਈ ਰੋਟੀ, ਮੈਨੂੰ ਫੜਾਉਂਦੀ ਹੈ ਚਾਹ। ਉਹ ਤਾਂ ਡਰਦੀ ਕਹੀ ਗਈ, ਡਰਦੀ ਆ ਉਹ ਤੋਂ।
ਇਹ ਸਪੀਕਰ ਦਾ ਰੇਟ ਸਤਾਈ ਸੌ ਨੜਿਨਵੇਂ ਰੁਪਏ ਹੈ ਜੀ। ਇਹ ਸਪੀਕਰ ਬਹੁਤ ਵਧੀਆ ਹੈ, Amazon ਦਾ ਪ੍ਰੋਡਕਟ ਹੈ। ਇਹ ਸਾਡੇ ਕੋਲੇ ਘੱਟੋ ਘੱਟ ਡੇਢ ਦੋ ਸਾਲ ਹੋ ਗਏ ਨੂੰ ਅਸੀਂ ਵਰਤਦਿਆਂ ਨੂੰ। ਜੇ ਤੁਸੀਂ ਇਹਨੂੰ ਖਰੀਦਣਾ ਚਾਹੁੰਦੇ ਹੋ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਇਹਦਾ ਲਿੰਕ ਮਿਲ ਜੂਗਾ, ਲਿੰਕ ਤੇ ਕਲਿੱਕ ਕਰਕੇ ਤੁਸੀਂ ਇਹਨੂੰ ਮੰਗਾ ਸਕਦੇ ਹੋ। ਡਿਲੀਵਰੀ ਇਹਦੀ ਬਿਲਕੁਲ ਫ੍ਰੀ ਹੋਊ। ਇਹ ਬਹੁਤ ਵਧੀਆ ਸਪੀਕਰ ਹੈ, ਦੇਖਣ ਦੇ ਵਿੱਚ ਬਹੁਤ ਛੋਟਾ ਲੱਗਦਾ ਹੈ, ਪਰ ਵੱਡੇ ਵੱਡੇ ਸਪੀਕਰਾਂ ਨੂੰ ਇਹ ਮਾਤ ਪਾਉਂਦਾ ਹੈ। ਜਿਵੇਂ ਤੁਸੀਂ ਕਥਾ, ਕਹਾਣੀ, ਗੁਰਬਾਣੀ, ਭਜਨ ਸੁਣਨਾ ਹੋਵੇ ਤਾਂ ਤੁਸੀਂ ਬਲੂਟੁੱਥ ਦੇ ਨਾਲ ਇਹਨੂੰ ਜੋੜ ਦਿਓ, ਕਿਤੇ ਮਰਜ਼ੀ ਆਸਾਨੀ ਦੇ ਨਾਲ ਤੁਸੀਂ ਇਹਨੂੰ ਧਰ ਸਕਦੇ ਹੋ। ਕੋਈ ਜ਼ਿਆਦਾ ਧਮਕ ਨਹੀਂ ਪਾਉਂਦਾ, ਬਿਲਕੁਲ ਸਾਫ਼ ਆਵਾਜ਼ ਦਿੰਦਾ ਹੈ। ਜੇ ਤੁਸੀਂ ਕਿਤੇ ਯਾਤਰਾ ਤੇ ਜਾਣਾ ਹੈ ਜਾਂ ਕਿਤੇ ਬਾਹਰ ਜਾਣਾ ਹੈ, ਤੁਸੀਂ ਆਸਾਨੀ ਦੇ ਨਾਲ ਇਹਨੂੰ ਲਿਜਾ ਸਕਦੇ ਹੋ। ਬਹੁਤ ਹੀ ਵਧੀਆ ਸਪੀਕਰ ਹੈ। ਇਹਦਾ ਰੇਟ ਸਤਾਈ ਸੌ ਨੜਿਨਵੇਂ ਰੁਪਏ ਹੈ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਇਹਦਾ ਲਿੰਕ ਮਿਲ ਜੂਗਾ। Amazon ਦਾ ਇਹ ਪ੍ਰੋਡਕਟ ਹੈ ਤੇ ਡਿਲੀਵਰੀ ਤੁਹਾਨੂੰ ਬਿਲਕੁਲ ਇਹਦੀ ਫ੍ਰੀ ਕੀਤੀ ਜਾਊਗੀ। ਰੋਟੀ ਦੀ ਭੁੱਖ ਲੱਗੀ ਹਰਪ੍ਰੀਤ, ਪਤਾ ਨਹੀਂ ਕਿੱਥੇ ਹੋਊ, ਆਪ ਹੀ ਭਾਲ ਲੈਨੇ ਆ। ਪਤਾ ਨਹੀਂ ਕਿੱਥੇ ਰੋਟੀਆਂ ਧਰੀਆਂ ਹੋਣਗੀਆਂ। ਆਹ ਪਿਆ ਰੋਟੀ ਵਾਲਾ ਡੱਬਾ ਲੈ, ਤਾਂ ਖਾਲੀ ਪਿਆ ਜਮਾ। ਲੈ ਕਰ ਲੈ ਗੱਲ, ਰੋਟੀ ਨਹੀਂ ਹੈਗੀ ਡੱਬੇ 'ਚ ਇੱਕ ਵੀ। ਬੇਬੇ ਨੂੰ ਜਾ ਕੇ ਪੁੱਛਦਾ। ਬੇਬੇ, ਹਰਪ੍ਰੀਤ ਕਿੱਧਰ ਗਈ ਐ?
ਹਾਂ ਪੁੱਤ। ਪਤਾ ਨਹੀਂ ਇੱਥੇ ਪਈ ਹੋਊ ਕਿਤੇ ਏਸੀ ਵਾਲੇ ਕਮਰੇ 'ਚ।
ਉਹ ਇਸੇ ਵਾਲੇ ਕਮਰੇ 'ਚ ਉਹ ਤਾਂ ਪਈ ਹੋਊ। ਮੈਂ ਤਾਂ ਰੋਟੀ ਖਾਣੀ ਸੀ, ਭੁੱਖਾ ਸੀਗਾ, ਤੇ ਆਪਣੇ ਤਾਂ ਉੱਥੇ ਡੱਬੇ 'ਚ ਕੋਈ ਰੋਟੀ ਨਹੀਂ ਹੈਗੀ।
ਹੈ ਨਹੀਂ।
ਬੇਬੇ, ਆਹ ਕੀ ਬੰਨੀ ਬੈਠੀ ਐ?
ਇਹ ਤਾਂ ਕੁਛ ਨਹੀਂ ਪੁੱਤ।
ਬੇਬੇ, ਦੱਸ ਤਾਂ ਦੇ ਮੈਨੂੰ, ਦੇਖ ਤਾਂ ਲੈਣ ਦੇ ਕੀ ਬੰਨੀ ਬੈਠੀ ਐ।
ਇਹ ਨਾ ਨਾ ਤੂੰ ਖੋਲ ਨਾ। ਕੁਛ ਨਹੀਂ ਗਾ ਇਹ ਤਾਂ।
ਕੁਛ ਨੀ ਗਾ, ਕੁਛ ਨੀ ਗਾ ਕਿਉਂ?
ਲੈ
ਲੈ ਮੈਂ ਕਿਤੇ ਪਤਾ ਨਹੀਂ ਕੀ ਬੰਨੀ ਬੈਠੀ, ਰੋਟੀ ਬੰਨੀ ਬੈਠੀ ਐ। ਬੇਬੇ ਲੈ, ਮੈਨੂੰ ਤਾਂ ਭੁੱਖ ਲੱਗੀ, ਮੈਂ ਤਾਂ ਆਹੀ ਰੋਟੀ ਖਾ ਲੈਣਾ ਪੂਰਾ।
ਲੈ ਪੁੱਤ ਖਾ ਲਾ ਤੂੰ। ਮੈਂ ਤਾਂ ਆਈ ਸੀ, ਮੈਂ ਕਿਹਾ ਇੱਥੇ ਆਪਣਾ ਆ ਜਾਂਦਾ ਕਤੂਰਾ ਜਾਂ ਉਹਨੂੰ ਪਾ ਦੂੰਗੀ।
ਹੈ ਕੁੱਤੇ ਨੂੰ ਪਾਉਣੀ ਸੀਗੀ ਬੇਬੇ?
ਹੋਰ
ਨਾ ਮੈਨੂੰ ਤੂੰ ਕੁੱਤਾ ਸਮਝਦੀ ਐ ਬੇਬੇ?
ਉਹ ਨਹੀਂ ਪੁੱਤ, ਤੈਨੂੰ ਤਾਂ ਨਹੀਂ ਕਹਿੰਦੀ ਮੈਂ ਕੁੱਤਾ। ਅੱਜ ਆਪਣੇ ਆ ਜਾਂਦਾ ਬਾਹਰ ਗਈ, ਮੈਂ ਕਿਹਾ ਉਹਨੂੰ ਸਿਰ ਦੇ, ਮੈਂ ਤਾਂ ਹੀ ਬੰਦੇ ਨਾਲ ਬੰਨ ਲਈ। ਤੂੰ ਕਿਉਂ ਖਾਵੇਂਗਾ ਮੇਰੇ ਆਏ? ਤੂੰ ਕਿਉਂ ਕੁੱਤਾ, ਤੈਨੂੰ ਕਿਉਂ ਕਹੂੰਗੀ?
ਆ ਲੈ ਬੇਬੇ, ਮੈਨੂੰ ਤਾਂ ਸੀ ਮੈਂ ਹਾਲੇ ਆਹੀ ਰੋਟੀ ਖਾ ਲੈਣਾ, ਕਹਿੰਦੀ ਮੈਂ ਤਾਂ ਲੈ ਕੁੱਤੇ ਨੂੰ ਪਾਉਣੀ ਸੀ।
ਲੈ
ਲੈ ਮੈਨੂੰ ਹੀ ਕੁੱਤਾ ਕਹੀ ਜਾਂਦੀ ਐ
ਲੈ ਅੱਖ ਦਾ ਤਾਂ ਅੱਖ ਮੰਨ ਜਾਂਦਾ ਮੇਰੀ ਗੱਲ ਦਾ, ਬੜਾ ਅੱਖ ਦਾ ਭਾਈ ਤੂੰ ਤਾਂ।
ਬੇਬੇ। ਮੈਨੂੰ ਤਾਂ ਹੁਣ ਤੂੰ ਪੁੱਠਾ ਵੀ ਬੋਲਣ ਲੱਗ ਗਈ।
ਨਹੀਂ ਐ ਕਾਹਨੂੰ ਬੋਲਦੀ ਐ?
ਹਾਂ, ਹਜੇ ਤੂੰ ਕਹੀ ਹੈ ਕਿ ਲੈ ਮੇਰੀ ਇਹ ਕਿ ਮੰਨਦਾ ਨਹੀਂ ਮੇਰਾ ਪੁੱਤ। ਮੈਂ ਦੱਸ ਕੀ ਤੇਰੀਆਂ ਗੱਲਾਂ ਮੰਨਾਂ?
ਬਸ ਕਾਹਨੂੰ ਪੁੱਤ, ਜਦੋਂ ਕਰਮ ਮਾੜੇ ਹੋ ਜਾਣ ਉਦੋਂ ਹੀ ਹੁੰਦਾ ਹੁੰਦਾ ਹੈ।
ਕਰਮ ਮਾੜੇ ਕੀ ਕਰਮ ਮਾੜੇ ਨੇ ਕਿ ਮੈਨੂੰ ਤਾਂ ਕੋਈ ਕਹੀ ਲੈ, ਮੈਂ ਤਾਂ ਕੁੱਤੇ ਨੂੰ ਪਾਉਣੀ ਸੀ, ਤੂੰ ਖਾ ਲੈ ਕੇ ਲੈ।
ਹਾਂ ਝਾੜ ਬੂਟ ਵੀ ਬੈਰੀ ਬਣ ਜਾਂਦੇ ਆ ਜਦੋਂ ਕੋਈ ਬੰਦੇ ਦਾ ਕਿਸਮਤ ਆ ਉਹ ਹੋ ਜੇ। ਲੱਕੀ ਇਹ ਮਾਂ ਪਿਓ ਦਾ ਕੋਈ ਦੇ ਦੇ ਨਹੀਂ ਦੇ ਸਕਦਾ ਹੁੰਦਾ। ਨਹੀਂ, ਮਾਂ ਪਿਓ ਨੂੰ ਤਾਂ ਕੋਈ ਹੁਣ ਅੱਜ ਕੱਲ ਪੁੱਛਦਾ ਹੀ ਨਹੀਂ। ਐ ਕੌਣ ਪੁੱਛਦਾ ਵੀ ਮਾਂ ਤਾਂ ਪੁੱਤ ਨੂੰ ਪਾਉਂਦੀ ਆ, ਸੁੱਕੇ ਜਾਪ ਗਿੱਲੇ ਚ ਪੈਂਦੀ ਆ, ਹੈਂ ਵੀ ਮੇਰਾ ਪੁੱਤ ਨਾ ਗਿੱਲੇ ਚ ਪੈ ਜੇ, ਠੰਡ ਲੱਗ ਜੂਗੀ। ਤੇ ਪੁੱਤ ਤਾਂ ਆਪ ਕਾਹਨੂੰ ਕਰਦੇ ਐ, ਪੁੱਤ ਕਾਹਨੂੰ ਕਰਦੇ ਐ? ਜੇ ਮੇਰੀ ਧੀ ਹੋਵੇ ਇੱਕ ਤਾਂ ਮੈਨੂੰ ਐਨੀ ਕਿਉਂ ਬੇਨਿਆਦਰੀ ਹੋਵਾਂ? ਮੇਰੀ ਧੀ ਦੁੱਖ ਸੁੱਖ ਸੁਣ ਲੈ ਮੇਰਾ। ਜੇ ਮੇਰੀ ਧੀ ਹੈ ਨਹੀਂ, ਮੇਰੇ ਪੁੱਤ ਵੀ ਨਹੀਂ ਸੁਣਦੇ। ਪੁੱਤ ਵੀ ਉਹਨਾਂ ਦੇ ਬਣੇ ਬੈਠੇ ਬਗਾਨੀਆਂ ਧੀਆਂ ਦੇ।
ਅੱਜ ਤਾਂ ਬੁੜੀ ਨੇ ਜਮਾ ਪਾਗਲ ਹੀ ਕਰਤਾ ਮੈਨੂੰ। ਮੈਨੂੰ ਤਾਂ ਲੱਗਦਾ ਬੇਬੇ ਦਾ ਦਿਮਾਗ ਹੱਲ ਗਿਆ, ਬੇਬੇ ਤਾਂ ਪਾਗਲ ਹੋ ਗਈ ਹੁਣ, ਬੇਬੇ ਤਾਂ ਪਾਗਲ ਵਾਲੀਆਂ ਗੱਲਾਂ ਕਰਨ ਲੱਗ ਗਈ। ਦੇਖ ਲੈ ਕਿਵੇਂ ਬੱਤ ਲਈ ਜਾਂਦੀ ਸੀ। ਆ ਗਏ?
ਉਹ ਮੈਂ ਤਾਂ ਆ ਗਿਆ।
ਹਾਂ।
ਉਹ ਮੈਨੂੰ ਤਾਂ ਰੋਟੀ ਦੀ ਭੁੱਖ ਲੱਗੀ ਸੀ, ਪਹਿਲਾਂ ਮੈਂ ਰਸੋਈ 'ਚ ਵਗ ਗਿਆ, ਮੈਂ ਕਿਹਾ ਚੱਲ ਆਪ ਹੀ ਮੈਂ ਰੋਟੀਆਂ ਚੱਕ ਲੈਣਾ।
ਲੈ ਫਿਰ ਤੁਸੀਂ ਮੈਨੂੰ ਬੋਲ ਮਾਰਦੇ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਉੱਥੇ ਰੋਟੀਆਂ ਹੈ ਹੀ ਨਹੀਂ ਸੀਗੀਆਂ ਤੇ ਮੈਂ ਬੇਬੇ ਕੋਲੇ ਬਹਿ ਗਿਆ। ਬੇਬੇ ਨੇ ਕਹਿੰਦਾ ਚੁੰਨੀ ਦੇ ਲੜ ਰੋਟੀਆਂ ਬੰਨੀ, ਅੱਧੀ ਕੁ ਰੋਟੀ ਬੰਨੀ ਬੈਠੀ।
ਹਾਂ।
ਤੇ ਉਹ ਤਾਂ ਮੈਨੂੰ ਤਰ੍ਹਾਂ ਦੇ ਬੇਬੇ ਜਮੀ ਪਾਗਲ ਹੋ ਗਈ, ਪਾਗਲ ਵਾਲੀਆਂ ਗੱਲਾਂ ਕਰਦੀ ਐ।
ਲੈ ਮੈਂ ਤੈਨੂੰ ਕਹੀ ਤਾਂ ਇੰਨੇ ਵੀ ਬੇਬੇ ਤਾਂ ਪਾਗਲ ਹੋਈ ਪਈ ਐ।
ਬੇਬੇ ਨੇ ਤਾਂ ਮੈਨੂੰ ਇੱਥੋਂ ਤੱਕ ਕਹਿਤਾ ਅੱਜ, ਮੈਂ ਕਿਹਾ ਬੇਬੇ ਰੋਟੀ ਖਾਣਾ ਅੱਧੀ, ਮੈਂ ਭੁੱਖ ਲੱਗੀ। ਅਗੇ ਖਾ ਲੈ ਖਾ ਲੈ ਭਾਈ, ਮੈਂ ਤਾਂ ਕੁੱਤੇ ਨੂੰ ਹੀ ਪਾਉਣੀ ਸੀ, ਤੂੰ ਖਾ ਲੈ ਲੈ। ਮੈਂ ਕਿਹਾ ਮੈਂ ਕੁੱਤਾ ਕਿਤੇ? ਇੰਨੀਆਂ ਇੰਨੀਆਂ ਗੱਲਾਂ ਕਰਦੀ ਐ, ਜਮੀ ਪਾਗਲ ਹੋ ਗਈ ਬੇਬੇ ਤਾਂ।
ਭਲਾ ਜਦੋਂ ਤੈਨੂੰ ਹੈ ਕਹੀ ਜਾਂਦੀ ਐ ਬੇਬੇ ਵੀ ਭਈ ਮੈਂ ਤਾਂ ਕੁੱਤੇ ਵਾਸਤੇ ਬੰਨੀ ਸੀ, ਕੁੱਤੇ ਨੂੰ ਪਾਉਣੀ ਸੀ, ਉਹ ਆਦੇ ਪੁੱਤ ਨੂੰ ਕੁੱਤਾ ਬੋਲੀ ਜਾਂਦੀ ਐ। ਤੂੰ ਐ ਸੋਚ ਕੇ ਦੇਖ ਮੈਨੂੰ ਕੀ ਕੁਛ ਬੋਲਦੀ ਹੋ ਸਾਰਾ ਦਿਨ, ਤੂੰ ਤਾਂ ਘਰੇ ਨਹੀਂ ਖੜਦਾ, ਆ ਕੇ ਤੂੰ ਮੇਰੇ ਨਾਲ ਲੜਨ ਲੱਗ ਜਾਣਾ, ਤੂੰ ਮੇਰੀ ਮਾਂ ਨੂੰ ਐ ਕਹਿੰਦੀ ਐ ਕਹਿੰਦੀ ਐ।
ਨਾ ਤੈਨੂੰ ਸਾਰਾ ਦਿਨ ਐਂ ਬੋਲਦੀ ਰਹਿੰਦੀ ਆ ਬੇਬੇ।
ਲੈ ਜਦੋਂ ਉਹਦਾ ਦਿਮਾਗ ਹੀ ਨਹੀਂ ਆਉਣਾ, ਵੱਡੀ ਹੋ ਗਈ ਉਮਰ।
ਸੱਚ ਮੁੱਚੀ ਦਿਮਾਗ ਬੇਬੇ ਦਾ ਖਰਾਬ ਹੋ ਗਿਆ ਨਾ,
ਆਹੋ ਹਾਂ, ਪਹਿਲਾਂ ਦਲੀਆ ਵੱਧ ਖਾ ਗਈ, ਫਿਰ ਬੱਤ ਲੈਣ ਲੱਗ ਗਈ।
ਲੈ ਖਾ ਪੀ ਕੇ ਭੁੱਲ ਜਾਂਦੀ ਐ।
ਹਾਂ ਲੈ
ਫੇਰ ਕਹਿੰਦੀ ਮੈਨੂੰ ਤਾਂ ਕੋਈ ਸੁਪਨਾ ਆਇਆ ਸੀ, ਇੰਨੀਆਂ ਇੰਨੀਆਂ ਗੱਲਾਂ ਜਿਹੀਆਂ ਕਰੀ ਜਾ, ਮੈਨੂੰ ਤਾਂ ਕਿਸੇ ਗੱਲ ਦੀ ਕੋਈ ਸਮਝ ਨਹੀਂ ਆਉਂਦੀ।
ਉਹ ਤੂੰ ਉਹਦਾ ਯਕੀਨ ਨਾ ਮੰਨਿਆ ਕਰ ਕਿਸੇ ਵੀ ਗੱਲ ਦਾ, ਕਿਸੇ ਗੱਲ ਦਾ ਯਕੀਨ ਹੈਗਾ ਬੇਬੇ ਦਾ? ਪਹਿਲਾਂ ਤਾਂ ਰੋਈ ਗਈ, ਦੇਖ ਤੂੰ ਕਹਿੰਦਾ ਰੋਈ ਜਾਂਦੀ ਸੀ ਬੇਬੇ, ਫਿਰ ਬੇਬੇ ਕਹਿੰਦੀ ਮੈਨੂੰ ਤਾਂ ਸੁਪਨਾ ਆਇਆ। ਉਹ ਤੂੰ ਕੀ ਕੀ ਗੱਲ ਦਾ ਸੱਚ ਮੰਨੇਗਾ ਉਹਦਾ?
ਉਹ ਮੇਰੀ ਗੱਲ ਸੁਣ ਲੈ ਹੁਣ, ਮੈਨੂੰ ਸਾਰੀ ਗੱਲ ਦਾ ਪਤਾ ਲੱਗ ਗਿਆ, ਮੈਂ ਕੋਈ ਕਮਲਾ ਨਹੀਂ ਹੈਗਾ। ਬੇਬੇ ਦਾ ਹੁਣ ਜਮਾ ਹੋ ਗਈ ਪਾਗਲ। ਬੇਬੇ ਮੈਨੂੰ ਕੁਛ ਮਰਜ਼ੀ ਕਹੀ ਜਾਵੇ, ਬੇਬੇ ਦਾ ਹੁਣ ਮੈਂ ਸੱਚ ਨਹੀਂ ਮੰਨਦਾ।
ਪਤਾ ਲੱਗ ਗਿਆ ਤੈਨੂੰ? ਮੈਂ ਪਹਿਲਾਂ ਹੀ ਕਹਿੰਦੀ ਸੀ ਤੈਨੂੰ ਵੀ ਨਾ ਲੜਿਆ ਕਰ ਮੇਰੇ ਨਾਲ, ਨਾ ਲੜਿਆ ਕਰ।
ਲੈ ਹੁਣ ਮੈਨੂੰ ਸਾਰੇ ਪਤਾ ਲੱਗ ਗਿਆ।
ਬੇਬੇ ਨੂੰ ਹੁਣ ਪਤਾ ਨਹੀਂ ਲੱਗਦਾ ਵਿਚਾਰੀ ਨੂੰ, ਉਹ ਤਾਂ ਮੈਂ ਹੀ ਚੰਗੀ ਆ ਜਿਹੜੀ ਬੇਬੇ ਨੂੰ ਮੈਂ ਸਾਂਭੀ ਜਾਂਦੀ ਆ।
ਹਾਂ ਇਹ ਦੇਖ ਲੈ ਨਾ, ਮੈਂ ਤੈਨੂੰ ਬੇਬੇ ਪਿੱਛੇ ਲੱਗ ਕੇ ਤੈਨੂੰ ਮੈਂ ਕੀ ਕੁਛ ਬੋਲਦਾ ਰਿਹਾ।
ਆਹੋ ਹਮ। ਦੇਖ ਮੈਂ ਤੈਨੂੰ ਇਹੀ ਕਹਿੰਦੀ ਆ ਵੀ ਮੇਰੀ ਸੱਸ ਆ, ਮੈਂ ਤਾਂ ਉਹਦੀ ਸੇਵਾ ਵਿਚਾਰੀ ਦੀ ਕਰੂੰਗੀ, ਕਹੇ ਜੀ ਮਰਜ਼ੀ ਆ। ਉਹੀ ਗੱਲ, ਵੱਡਾ ਬੰਦਾ ਘਰੋਂ ਨਹੀਂ ਧੱਕਿਆ ਜਾਂਦਾ, ਬਾਹਰ ਥੋੜੀ ਕੱਢੀ ਜਾਂਦੀ। ਹੁਣ ਆਪਾਂ ਐ ਥੋੜੀ ਕਹਿ ਦਈਏ ਬੇਬੇ ਪਾਗਲ ਹੋ ਗਈ ਤਾਂ ਬੇਬੇ ਨੂੰ ਬਿਰਧ ਆਸ਼ਰਮ ਛੱਡ ਆਈਏ।
ਨਾ ਹੋ ਮੈਨੂੰ ਰੋਟੀ ਦੀ ਸਮਝ ਨਹੀਂ ਵੀ ਰੋਟੀ ਕਿਉਂ ਬੰਨੀ ਫਿਰਦੀ ਸੀਗੀ ਉਹ ਲੜਾ।
ਲੈ ਉਹ ਕੋਈ ਕੁੱਤਾ ਬਿੱਲਾ ਟੱਕਰ ਗਿਆ, ਉਹਨੂੰ ਪਾ ਦੂਗੀ, ਕਿਸੇ ਕੁੱਤੇ ਨੂੰ ਪਾਉਂਦੀ ਹੋਊਗੀ ਬਾਹਰ ਗਏ।
ਰੋਜ਼ ਹੀ ਪਾਉਂਦੀ, ਰੋਜ਼ ਹੀ ਪਾਉਂਦੀ, ਉਹ ਗੱਲ ਪੱਕੀ ਹੈ।
ਬੁੜੀਆਂ ਦੀ ਆਦਤ ਹੁੰਦੀ ਐ, ਬੇਬੇ ਦੀ ਪੁਰਾਣੀ ਆਦਤ ਐ ਕੁੱਤਿਆਂ ਨੂੰ ਰੋਟੀ ਪਾਉਣੀ ਤਾਂ।
ਉਹ ਨਾਲੇ ਫਿਰ ਜਦੋਂ ਬੰਦਾ ਹਨਾ ਐਸ ਉਮਰ ਚ ਐ ਪਾਗਲ ਜਿਹਾ ਹੋ ਜੇ, ਖਬਰ ਹੈ ਫਿਰ ਕੀ ਕੀ ਕਰਦਾ ਰਹਿੰਦਾ।
ਲੈ ਹੁਣ ਕਰੀ ਤਾਂ ਜਾਂਦੀ ਐ ਤੇਰੇ ਸਾਹਮਣੇ, ਫਿਰ ਕੀ ਗੱਲ ਐ?
ਉਹ ਚੱਲ ਛੱਡ ਪਰੇ ਇਹਨਾਂ ਗੱਲਾਂ ਨੂੰ, ਤੂੰ ਐਂ ਕਰ
ਮੈਂ ਤਾਂ ਐ ਕਹਿੰਦੀ ਆ ਜੇ ਆਪਾਂ ਬੇਬੇ ਨੂੰ ਉੱਥੇ ਛੱਡ ਆਈਏ, ਉੱਥੇ ਬੁੜੀਆਂ ਬੁੜੀਆਂ ਹੀ ਹੁੰਦੀਆਂ ਕੱਲੀਆਂ ਨਹੀਂ, ਬੇਬੇ ਦਾ ਜੀ ਲੱਗ ਜੇ।
ਫਿਰ ਬਿਰਧ ਆਸ਼ਰਮ ਚ?
ਹਾਂ, ਬਿਰਧ ਆਸ਼ਰਮ ਚ।
ਉਹ ਲੈ ਤੂੰ ਤਾਂ ਮੈਨੂੰ ਕਿੱਦੇ ਦੀ ਕਹਿੰਦੀ ਸੀ ਉਹ ਤਾਂ ਹਨਾ।
ਹੂੰ।
ਉਹ ਜਿਹੜੀ ਹੁਣ ਉਹਦੀ ਐ ਜੇ ਦਿਸ਼ਾ ਜੀ ਹੋਈ ਪਈ ਐ, ਸੱਚਮੁੱਚ ਹੀ ਉਹ ਤਾਂ ਛੱਡਣ ਵਾਲੀ ਹੋਈ ਪਈ ਐ। ਪਰ ਮੇਰਾ ਮੇਰਾ ਛੱਡਣ ਨੂੰ ਜੀ ਨਹੀਂ ਕਰਦਾ ਗੱਲ ਕਰ।
ਪੁੱਤ
ਫਿਰ ਮੇਰੀ ਮਾਂ ਐ, ਫਿਰ ਵੀ ਮੈਂ ਕਿਵੇਂ ਛੱਡ ਦੂੰਗਾ?
ਜੀ ਕਿਉਂ ਨਹੀਂ ਕਰਦਾ? ਮੈਂ ਤਾਂ ਤੈਨੂੰ ਐ ਕਹਿੰਦੀ ਸੀ ਉੱਥੇ ਬੁੜੀਆਂ ਬੁੜੀਆਂ ਰਹਿੰਦੀਆਂ, ਕੀ ਇਹ ਬੁੜੀਆਂ ਚ ਗੱਲਾਂ ਕਰਕੇ ਬੇਬੇ ਦਾ ਦਿਮਾਗ ਹੀ ਸੈੱਟ ਹੋ ਜੇ।
ਨਾ ਨਾ ਨਾ, ਮੇਰਾ ਨਹੀਂ ਦਿਲ ਮੰਨਦਾ ਇਸ ਗੱਲ ਨੂੰ, ਮੈਂ ਨਹੀਂ ਬਿਰਧ ਆਸ਼ਰਮ ਛੱਡਦਾ।
ਚੱਲ ਨਹੀਂ ਮੰਨਦਾ ਕੋਈ ਗੱਲ ਨਹੀਂ, ਨਾ ਮੰਨ, ਫਿਰ ਮੈਂ ਕਿਹੜਾ ਕਹਿੰਦੀ ਆ ਬੇਬੇ ਨੂੰ।
ਚੱਲ ਤੂੰ ਤੂੰ ਐਂ ਕਰ ਹੁਣ, ਹੁਣ ਮੇਰੇ ਨਾਲ ਤੂੰ ਗੱਲਾਂ ਹੀ ਕਰੀ ਜਾਏਂਗੀ।
ਹੂੰ।
ਉਹ ਮੈਂ ਤਾਂ ਭੁੱਖਾ ਆਇਆ ਸੀ, ਮੇਰੇ ਵਾਸਤੇ ਰੋਟੀ ਬਣਾ ਕੇ ਲਿਆ।
ਰੋਟੀ ਬਣਾ ਦਨੀ ਮੈਂ, ਆਟਾ ਗੁੱਝਿਆ ਪਿਆ। ਮੈਂ ਤਾਂ ਬੇਬੇ ਨੂੰ ਵੀ ਕਿਹਾ ਸੀ ਵੀ ਬੇਬੇ ਜੇ ਤੂੰ ਰੋਟੀ ਖਾਣੀ ਨੇ ਮੈਨੂੰ ਦੱਸ ਦਿਆ ਕਰ, ਮੈਂ ਬਣਾ ਕੇ ਦੇ ਦੂੰ।
ਉਹ ਬੇਬੇ ਨੂੰ ਨਾ ਬੱਜਮੀ ਜੀ ਰੋਟੀ ਦਿਆ ਕਰ, ਉਹ ਤਾਂ ਬਾਲੀਆਂ ਰੋਟੀਆਂ ਖਾ ਕੇ ਫਿਰ ਬਿਮਾਰ ਹੋ ਜਾਂਦੀ ਹੈਗੀ।
ਮੈਂ ਤੈਨੂੰ ਦੱਸੀ ਤੇ ਇੰਨੀ ਆ, ਪਹਿਲਾਂ ਦਲੀਆ ਦੋ ਰੋਟੀਆਂ ਖਾਧੀਆਂ ਸੀ, ਫਿਰ ਤੂੰ ਕਹਿੰਦਾ ਮੇਰੀ ਮਾਂ ਨੂੰ ਤੂੰ ਦਲੀਆ ਦੇ, ਮੈਂ ਕੌਲਾ ਭਰ ਕੇ ਦਲੀਏ ਦਾ ਦੇਤਾ, ਉਹ ਸਾਰਾ ਦਲੀਆ ਖਾ ਗਈ।
ਉਹ ਚੱਲ ਛੱਡ ਪਰੇ ਹੁਣ ਇਹਨਾਂ ਗੱਲਾਂ ਨੂੰ, ਮੇਰੇ
ਫਿਰ ਉਹ ਬੱਤ ਲੈਣ ਲੱਗ ਗਈ, ਹੁਣ ਇਹ ਨਹੀਂ ਪਤਾ ਡਾਕਟਰ ਦੇ ਬਾਗੀ ਹੋਵੇ ਟੀਕਾ ਲਵਾਉਣ।
ਉਹ ਮੇਰੇ ਵਾਸਤੇ ਵੀ ਰੋਟੀ ਬਣਾ ਦੇ ਹੁਣ ਤੂੰ, ਮੈਂ ਤਾਂ ਭੁੱਖਾ ਮਰਦਾ।
ਬਣਾ ਦਾਨੀ ਆ, ਕੋਈ ਨਹੀਂ।
ਉਹ ਤਾਂ ਖਵਾਤਾ, ਚੱਲ ਤੂੰ ਪ੍ਰਸ਼ਾਦ ਜਿਹੜਾ ਖਵਾਤਾ ਬੇਬੇ ਨੂੰ ਤਾਂ।
ਐ ਕਿਵੇਂ ਬੋਲਣਾ, ਪ੍ਰਸ਼ਾਦ ਖਵਾਤਾ, ਖਵਾਇਆ ਤਾਂ ਹੈਗੀ ਹੁਣ ਦਲੀਆ, ਫਿਰ ਤੂੰ ਤਾਂ ਉਦੋਂ ਖਾਧਾ ਨਹੀਂ, ਉਹ ਬੇਬੇ ਖਾ ਗਈ ਸਾਰਾ।
ਉਹ ਚੰਗਾ ਚੰਗਾ ਰੋਟੀ ਬਣਾ।
ਬੇਬੇ ਨੇ ਦੋ ਤਿੰਨ ਵਾਰੀ ਪਵਾ ਲਿਆ ਕੇ ਖਾ ਕੇ ਨਹੀਂ ਆਂਦੀ ਬੇਬੇ।
ਹਰਪ੍ਰੀਤ ਤਾਂ ਕਹੀ ਜਾਂਦੀ ਹੈ ਕਿ ਬੇਬੇ ਨੂੰ ਬਿਰਧ ਆਸ਼ਰਮ ਛੱਡਈਏ। ਉਹ ਮੈਂ ਨਹੀਂ ਬੇਬੇ ਨੂੰ ਬਿਰਧ ਆਸ਼ਰਮ ਛੱਡ ਸਕਦਾ। ਇਹਦੀਆਂ ਸਾਰੀਆਂ ਗੱਲਾਂ ਮੰਨ ਲਓ ਹਰਪ੍ਰੀਤ ਦੀਆਂ, ਗੱਲ ਕਰ ਇਹ ਗੱਲ ਨਹੀਂ ਮੈਂ ਮੰਨ ਸਕਦਾ। ਬਿਰਧ ਆਸ਼ਰਮ ਮੈਂ ਮੇਰੀ ਮਾਂ ਨੂੰ ਕਦੇ ਵੀ ਨਹੀਂ ਛੱਡਦਾ, ਭਾਵੇਂ ਉਹਦੀ ਕਿੰਨੀ ਪਾਗਲ ਹੋ ਜੇ, ਹੁਣ ਤਾਂ ਮੈਂ ਆਪ ਹੀ ਸਾਂਭੂੰਗਾ।
ਇੱਧਰ ਭਾਗੀ ਸੀ ਬੇਬੇ?
ਇੱਧਰ ਹੀ ਗਈ ਸੀ ਬਾਹਰ ਬਾੜੀ ਕੰਨੀ।
ਆ ਤੇਰਾ ਮੁੰਡਾ ਕਹਿੰਦਾ ਸੀ, ਕਹਿੰਦਾ ਮੈਨੂੰ ਲੱਗਦਾ ਬੇਬੇ ਦਾ ਦਿਮਾਗ ਹੱਲ ਗਿਆ।
ਅੱਛਾ, ਉਹ ਤੇਰੇ ਪਰਦੇ ਰੱਖਦੀ ਸੀ,
ਹਾਂ, ਕਿਉਂ ਮੇਰੇ ਕੀ ਪਰਦੇ ਰੱਖਦੀ ਸੀ ਬੇਬੇ?
ਜੇ ਦੱਸਦੀਆਂ ਤਾਂ ਲੜਾਈ ਪੈਂਦੀ ਆ।
ਕਾਸ ਦੇ ਮੈਨੂੰ ਵੀ ਪਤਾ ਲੱਗੇ।
ਔਰ ਰੋਟੀ ਅਹ, ਲੁਕੋ ਕੇ ਰੱਖੀ ਸੀਗੀ, ਮੈਂ ਕਿਹਾ ਚੱਲ ਫੇਰ ਖਾ ਲੂੰ ਰਾਤ ਨੂੰ, ਤੇ ਭੁੱਖ ਲੱਗੀ।
ਤੈਨੂੰ ਮੈਂ ਉਹਦੇ ਆਖਿਆ ਸੀ ਵੀ ਤੂੰ ਰੋਟੀ ਨਾ ਮੰਨ ਲੜ ਬੇਬੇ। ਰੋਟੀਆਂ ਹੁਣ ਜਦੋਂ ਪਕਾਵਾਂਗੇ ਹੱਥ ਨੇ ਖਾਲੀ ਰੋਟੀ ਤਾਂ ਤੈਨੂੰ ਦਿੰਨੀ ਆ, ਕਿੱਦਾਂ ਤੇਰੇ ਹੱਥ 'ਚ ਫੜੀ ਆ ਰੋਟੀ? ਕਿਉਂ ਬੇਇੱਜ਼ਤੀਆਂ ਕਰਦੀ ਹੁੰਦੀ ਬਿਨਾਂ ਗੱਲ ਤੋਂ?
ਮੈਨੂੰ ਕੀ ਪਤਾ ਸੀ ਹੁਣ ਵੀ ਉਹ ਖੋਲ ਲੂਗਾ ਆ ਕੇ ਲੜ ਬੰਨੀ।
ਅੱਛਾ, ਫਿਰ ਤਾਂ ਹੀ ਕਹਿੰਦੀ ਸੀ ਉਹਨੂੰ ਵੀ ਮੈਂ ਤਾਂ ਕੁੱਤੇ ਵਾਸਤੇ ਰੱਖੀ ਐ।
ਹਾਂ ਹਾਂ, ਇਹ ਪਰਦਾ ਰੱਖਦੀ ਸੀ। ਮੈਂ ਕਿਹਾ ਮੈਂ ਤਾਂ ਕੁੱਤੇ
ਹੂੰ, ਮੈਨੂੰ ਨੀ ਪਤਾ, ਤੇਰਾ ਮੁੰਡੇ ਕਹੀ ਜਾਂਦਾ, ਕਹਿੰਦਾ ਮੇਰੀ ਬੇਬੇ ਦਾ ਤਾਂ ਐਂ ਲੱਗਦਾ ਜਿਵੇਂ ਦਿਮਾਗ ਹੱਲ ਗਿਆ ਹੁੰਦਾ। ਤੈਨੂੰ ਦਵਾਈ ਨਾ ਦਵਾ ਲੇਗੀ?
ਲੈ ਦਵਾਈ ਦਵਾਉਣ ਨੂੰ ਮੈਨੂੰ ਕੀ ਹੋਇਆਗਾ?
ਹੁਣ ਤਾਂ ਮੌਕਾ ਸੀ ਵਧੀਆ, ਹੁਣ ਤਾਂ ਮੈਂ ਜੇ ਤੈਨੂੰ ਛੱਡਣਾ ਹੁੰਦਾ ਨਾ, ਮੈਂ ਤੈਨੂੰ ਪਾਗਲਖਾਨੇ ਵੀ ਛੱਡ ਸਕਦੀ ਆ ਵੀ ਬੇਬੇ ਪਾਗਲ ਹੋ ਗਈ, ਬਿਰਧ ਆਸ਼ਰਮ ਤਾਂ ਨਹੀਂ ਜਾਂਦੀ।
ਦਵਾਈ ਨੀ। ਹੁਣ ਤਾਂ ਤੂੰ ਮੈਨੂੰ ਫਿਰ ਛੱਡ ਹੀ ਆਉਂਦੀ, ਮੈਂ ਕ- ਪਾਗਲ ਕਾਹਨੂੰ ਐ?
ਆਹੋ, ਪਾਗਲ ਕਾਹਨੂੰ ਹੈ?
ਹੁਣ ਤਾਂ ਮੈਂ ਜੇ ਤੂੰ ਡਰਦੀ ਪਸ਼ੂਆਂ ਨੂੰ ਨੀਰਾ ਚਾਰਾ ਪਾਉਣੀ ਤੇ ਇੱਥੋਂ ਡਰਦੀ, ਉਹ ਆਪੇ ਹੀ ਕਮਲਾ ਹੋ ਜਾਂਦਾ ਬੰਦਾ ਜੇ ਡਰਦਾ ਹੋਵੇ, ਡਰ ਮੂਹਰੇ ਫਿਰ ਕਮਲਾ ਹੀ ਹੋ ਜਾਂਦਾ ਹੈ।
ਆਹੋ, ਚਲਾਕੀਆਂ ਜਿਹੀਆਂ ਬਾਹਲੀਆਂ ਖੇਡਣ ਲੱਗ ਗਈ ਬੇਬੇ, ਤੂੰ ਵੀ ਹੁਸ਼ਿਆਰ ਹੁੰਦੀ ਜਾਂਦੀ ਐ।
ਹਾਂ, ਤੇ ਮੈਂ ਕਾਹਦੀਆਂ ਚਲਾਕੀਆਂ ਕਰਦੀ? ਚਲਾਕੀਆਂ ਤੂੰ ਕਰਦੀ ਐ।
ਮੈਂ ਕਾਹਦੀਆਂ ਕਰ ਲਈਆਂ ਚਲਾਕੀਆਂ ਤੇਰੇ ਨਾਲ ਬੇਬੇ? ਦੱਸ ਤਾਂ ਦੇ, ਮੈਨੂੰ ਵੀ ਪਤਾ ਲੱਗ ਵੀ ਆਹ ਚਲਾਕੀ ਕਰ ਲਈ। ਤੈਨੂੰ ਰੋਟੀ ਆਖਿਆ ਸੀ ਵੀ ਰੋਟੀਆਂ ਪਈਆਂ ਅੰਦਰ ਚੱਕ ਕੇ ਖਾ ਲਾ, ਨਾ ਬੰਨ੍ਹਦੀ ਲੜ, ਮੈਂ ਥੋੜੀ ਕਹੀ ਲੜ ਬੰਨਣ ਨੂੰ।
ਰੋਟੀ ਹੁਣ ਜੇ ਮੈਨੂੰ ਮਿਲਦੀ ਨਹੀਂ, ਮੈਂ ਤਾਂ ਹੀ ਰੋਟੀ ਪੱਲੇ ਨਾ ਬੰਨੀ ਸੀ।
ਆਹੋ, ਹੁਣ ਤੈਨੂੰ ਮਿਲਣੋਂ ਹਟ ਗਈਆਂ, ਤੈਨੂੰ ਤਾਂ ਸਾਰਾ ਕੁਝ ਹੀ ਮਿਲਣੋਂ ਹਟ ਗਿਆ।
ਹੁਣ ਤੇਰਾ ਕੀ ਪਤਾ, ਤੂੰ ਬਿੰਦੇ ਬਿੰਦੇ ਕੋਟਾ ਚੱਕ ਲਾਣੀ ਆ। ਹੁਣ ਜੇ ਮੈਂ ਰੋਟੀ ਮੰਗ ਲਈ, ਤੇਰਾ ਕੀ ਪਤਾ ਤੂੰ ਕੋਟਾ ਚੱਕ ਕੇ ਖੜ ਜਾਏ। ਫਿਰ ਹੁਣ ਮੈਂ ਤਾਂ ਪੱਲੇ ਨਾਲ ਬੰਨ ਕੇ ਰੱਖ ਲਈ ਸੀ।
ਕੋਟਾ ਤਾਂ ਮੈਂ ਤਾਂ ਚੱਕ, ਉਹ ਤਾਂ ਤੇਰੇ ਮੁੰਡੇ ਨੂੰ ਕਹਿੰਦੀ ਵੀ ਉਹਦੇ ਕੋਲੇ ਨਾ ਕੋਈ ਗੱਲ ਕਰਿਆ ਕਰ, ਸਾਡੇ 'ਚ ਲੜਾਈ ਪਵਾ ਦੇਂਗੀ, ਤਾਂ ਘੋਟਾ ਚੱਕਦੀ ਆਂ, ਖਾਣ ਪੀਣ ਵੇਲੇ ਤਾਂ ਨਹੀਂ ਘੋਟਾ ਚੱਕਦੀ। ਹੁਣ ਐ ਜੇ ਹੁਣ ਮੈਂ
ਤੇ ਫਿਰ ਜੇ ਖਾਣ ਪੀਣ ਨੂੰ ਕੁਛ ਮੰਗੂ ਤਾਂ ਇੱਥੋਂ ਤੇ ਫਿਰ ਤੂੰ ਕੋਟੇ ਹੀ ਚੱਕੇਂਗੀ।
ਘੋਟਾ ਤਾਂ ਫਿਰ ਮੈਂ ਜੇ ਚਟਣੀ ਕੁੱਟਣ ਨੂੰ ਚੱਕ ਲਿਆ ਤੈਨੂੰ ਤਾਂ ਫੇਰ ਵੀ ਐ ਲੱਗੂ ਵੀ ਕਹੂੰ ਘੋਟਾ ਮੇਰੇ ਕੰਨੀ ਲੈ ਕੇ ਆਉਂਦੀ ਐ।
ਹੋਰ ਹੁਣ ਮੈਨੂੰ ਤਾਂ ਕੋਟੇ ਦਾ ਡਰ ਲੱਗਦਾ ਭੈਣੇ, ਤੇਰਾ ਕੀ ਹੈ ਮੇਰਾ ਹੋਰ ਕੋਟਾ ਮਾਰ ਕੇ ਕਰਦੇ ਸੁਧਾਰ।
ਮੈਂ ਤੈਨੂੰ ਦੱਸਾਂ, ਮੇਰਾ ਕਿਤੇ ਘੋਟਾ ਨਾ ਸਿੱਟਿਆ ਮੈਂ ਕਿਧਰੇ, ਪਤਾ ਹੀ ਨਹੀਂ ਤੇਰਾ।
ਕੋਟਾ ਦਾ ਮੈਨੂੰ ਫਿਰ ਤੂੰ ਹੋਰ ਕੁਛ ਭਾਲ ਲੇਗੀ, ਜੇ ਕੋਟਾ ਸਿਰ ਤਾਂ ਟੰਬੇ ਬਥੇਰੇ ਪਏ ਆ, ਜੇ ਬੰਦੇ ਨੇ ਮਾਰਨੇ ਮੱਥ ਲਿਆ।
ਆਹੋ, ਨਾਲੇ ਫਿਰ ਜਿਵੇਂ ਕਹਿੰਦੇ ਹੁੰਦੇ ਆ, ਐਂ ਹੁੰਦਾ ਹੈ, ਘੋਟੇ ਨਹੀਂ ਬੰਦਾ ਲੋਟ ਆਉਂਦਾ ਹੁੰਦਾ। ਤੂੰ ਸਿੱਧੀ ਨਹੀਂ ਸੀ ਹੁੰਦੀ ਬੇਬੇ, ਤੂੰ ਬਥੇਰਾ ਤੰਗ ਕਰਿਆ ਸੀ ਮੈਨੂੰ। ਆਪਦੇ ਤਾਂ ਤੂੰ ਭੁੱਲ ਗਈ, ਆਪਦੇ ਦਿਨ ਭੁੱਲ ਗਈ।
ਆਹੋ ਫਿਰ ਮੈਂ ਤਾਂ ਕਿਸੇ ਦੇ ਮਾਰੇ ਨੀ ਕੋਟਾ, ਮੈਂ ਤਾਂ ਸੱਸ ਦੀ ਬਾਹਲੀ ਸੇਵਾ ਕਰਦੀ ਸੀ।
ਕੋਟਾ ਮਾਰਿਆ ਨਹੀਂ ਫਿਰ ਮੈਂ ਕਿਹੜਾ ਤੇਰੀ ਸੇਵਾ ਨਹੀਂ ਕਰਦੀ, ਕਰੀ ਤੇ ਜਾਂਦੀ ਹਾਂ, ਹੋਰ ਹੁਣ ਕਿਵੇਂ ਕਰਾਂ ਸੇਵਾ? ਕੋਈ ਕਿਵੇਂ ਕਰਦਾ ਨਾ ਸੇਵਾ, ਕੋਈ ਕਿਵੇਂ ਕਰਦਾ ਨਾ। ਤੂੰ ਦੂਜੇ ਲੋਟ ਕਰ ਦੇਂਗੀ, ਮੈਂ ਤੇਰੀ ਦੂਜੇ ਲੋਟ ਕਰਤੀ।
ਆ ਤੂੰ ਕੋਟਿਆਂ ਨਾ ਕਰਦੀ ਐ।
ਆਹੋ, ਤੈਂ ਤਾਂ ਸੇਵਾ ਹੀ ਨਾ, ਇਹ ਸੇਵਾ ਘੋਟੇ ਵਾਲੀ ਹੋ ਗਈ।
ਆਹੋ ਆਹੋ ਸੇਵੇ ਤੇਰੇ ਭਾਈ ਤਾਂ ਸੇਵਾ ਹੀ ਆ।
ਆਹੋ,
ਮੇਰਾ ਹੁਣ ਦਿਮਾਗ ਹੱਲਣਾ ਹੋਇਆ ਪਿਆ ਡਰਦੀ ਦਾ, ਭੁੱਖੀ ਮਰਦੀ ਦਾ। ਹੈਂ, ਤੇਰਾ ਤਾਂ ਹੁਣ ਭਾਈ ਪੁੱਗਦੀ ਆ। ਹੈਂ, ਹੁਣ ਤੇਰੀਆਂ ਪੁੱਗਦੀਆਂ, ਤੇਰੀਆਂ ਤਾਂ ਹੁਣ
ਪੁੱਗਦੀ ਤਾਂ ਆਪਣੀ ਐ, ਪੁੱਗੀਆਂ ਤਾਂ ਤੇਰੀਆਂ ਵੀ ਐ ਬੇਬੇ, ਹਰੇਕ ਦੀਆਂ ਪੁੱਗਦੀਆਂ ਹੁੰਦੀਆਂ ਟਾਈਮ ਸਿਰ। ਜੋ ਮੇਰੇ ਵਰਗੀ ਮਾੜੀ ਐ ਹੋ ਜਾਂਦੀ ਐ, ਸਿਰ ਚੱਕ ਲੈਂਦੀ ਐ, ਤੇਰੇ ਵਰਗੀ ਐ ਕਹਿਣ ਲੱਗ ਜਾਂਦੀ, ਹੁਣ ਤੇਰੀਆਂ ਪੁੱਗਦੀਆਂ। ਉਹ ਤੁਹਾਡੀਆਂ ਵੀ ਤਾਂ ਪੁੱਗੀਆਂ ਹੀ ਸੀ ਕਦੇ।
ਤੇਰੀਆਂ ਤਾਂ ਪੰਜੇ ਉਂਗਲਾਂ ਘਿਓ ਚਾ।
ਹੂੰ, ਪੰਜੇ ਉਂਗਲਾਂ ਘਿਓ ਚੱਜਣੇ ਨੀ ਘਿਓ ਦਿੱਤਾ, ਤੂੰ ਮੈਨੂੰ ਮੱਗੇ ਭਰ ਕੇ ਦਿੱਤੇ ਹੋਏ ਐ।
ਮੈਨੂੰ ਲਾਹੌਰ ਬਿਨਾਂ ਮੰਗਿਆ ਤੋਂ ਫਿਰਦੀ ਐ ਤੂੰ, ਖਾਧਿਆ ਤੋਂ ਬਿਨਾਂ ਹੀ ਇੰਨੀ ਮੋਟੀ ਹੋ ਗਈ, ਖਾਧੀ ਤੋਂ ਸਾਰਾ ਘਰ ਖਾ ਗਈ।
ਆਹੋ, ਮੋ- ਮੋਟੀ ਤੂੰ ਹੋ ਜਾ, ਮੇਰੇ ਮੋਟੇ ਤੇ ਤੂੰ ਲੱਗਦੀ ਹੈਗੀ ਐਵੇਂ ਬਿਨਾਂ ਗੱਲ ਤੋਂ।
ਮੈਂ ਮੋਟੀ ਕਰ ਹੋਈ ਰੁੱਖੇ ਟੁਕੜਿਆਂ ਨਾਲ?
ਤੇ ਮੈਨੂੰ ਕਿਹੜਾ ਤੂੰ ਪੰਜੀਰੀ ਲਾ ਕੇ ਦਿੱਤੀ ਪਈ ਐ?
ਤੂੰ ਤਾਂ ਸਾਰਾ ਦਿਨ ਵੜਦੀ ਐ, ਅੰਦਰ ਖਾਨੀ ਐ, ਵੜਦੀ ਐ, ਅੰਦਰ ਖਾਨੀ ਐ।
ਹੋਰ ਤੂੰ ਬਥੇਰਾ ਖਾਧਾ, ਮੈਂ ਤੈਨੂੰ ਦੱਸਾਂ, ਹੁਣ ਬੁੜੇ ਹੋ ਕੇ ਲੱਗਣੋਂ ਹਟ ਜਾਂਦੀ ਐ ਚੀਜ਼ ਫਿਰ।
ਹਾਂ, ਖਬਰਾਂ ਕੀ ਕੁਛ ਖਾਨੀ ਐ।
ਹੁਣ ਹੁਣ ਸਾਰੀ ਉਮਰ ਤੂੰ ਮੋਟੀ ਹੋਈ ਜਾਵੇਂ, ਜਦੋਂ ਬੰਦਾ ਬੁੜਾ ਹੋ ਜਾਂਦਾ ਹੈ, ਚਾਲੀ ਸਾਲ ਤੋਂ ਬਾਅਦ ਚੀਜ਼ ਲੱਗਣੋਂ ਹਟ ਜਾਂਦੀ ਹੈ, ਚਾਲੀ ਸਾਲ ਤੋਂ ਬਾਅਦ ਨਹੀਂ ਖੁਰਾਕ ਲੱਗਦੀ ਹੁੰਦੀ, ਪਹਿਲਾਂ ਪਹਿਲਾਂ ਲੱਗਦੀ ਹੁੰਦੀ ਹੈ।
ਹੋਰ ਬੁੜਾ ਬੰਦਾ ਤਾਂ ਖੁਰਾਕ ਨਾਲ ਹੀ ਬਚਦਾ ਹੈ।
ਮੈਂ ਹੁਣ ਮਟਿਆਰ, ਤੂੰ ਬੁੜੀ, ਭਲਾ ਮੇਰੇ ਨਾਲ ਤੂੰ ਕਿਵੇਂ ਲੜ ਜਾਏਂਗੀ?
ਬੁੜਾ ਬੰਦਾ ਖੁਰਾਕ ਨਾਲ ਹੀ ਬਚਦਾ ਹੁੰਦਾ ਹੈ। ਬੁੜਾ ਬੰਦਾ ਹੋਇਆ ਅੱਗੇ ਪਸ਼ੂਆਂ ਨੂੰ।
ਮੈਂ ਤਾਂ ਕਹਿਨੀ ਆ, ਪਹਿਲਾਂ ਤਾਂ ਤੂੰ ਬਿਨਾਂ ਗੱਲ ਤੋਂ ਬੱਤ ਲੈਂਦੀ ਫਿਰਦੀ, ਚੱਕ ਮੈਨੂੰ ਭੁੱਖੀ ਨੂੰ ਲੱਗਿਆ, ਮੈਂ ਤੈਨੂੰ ਪੰਜੀਰੀ ਨਾਲ ਰਲਾ ਕੇ ਦੇ ਦੇ ਸਮਾਰ ਕੀ ਬੱਤ ਲਾ ਜਾਂ ਤੈਨੂੰ ਕਿਲੋ ਘਿਓ ਪਾ ਕੇ ਦੇਖੀ, ਮੇਰੇ ਤਾਂ ਘਿਓ ਖਰਾਬ ਹੋ ਜੂ ਜਿਹੜਾ ਹੋ ਜੂ।
ਆਹੋ, ਮੈਨੂੰ ਪਤਾ ਹੀ ਹੈ ਪੰਜੀਰੀ ਲਾਵੇਂਗੀ ਕਾਹਦੀ।
ਆਹੋ, ਮੈਂ ਤੈਨੂੰ ਦੱਸਾਂ, ਕੰਮ ਕਰ ਲਿਆ ਕਰ, ਮੈਂ ਬਾਹਰ ਨਾ ਬੋਲਿਆ ਕਰ, ਬਾਹਰ ਜਾਨੀ ਐ ਕਿਸੇ ਦੇ ਗੇੜਾ ਲਾ ਕੇ ਆਉਂਗੀ ਤਾਏ ਚਾਚੇ ਦੇ, ਤਾਂ ਹੀ ਬੋਲਣ ਸਿੱਖੂਗੀ।
ਕਿਸੇ ਦੇ ਨੀ ਜਾਂਦੀ ਮੈਂ ਤਾਂ। ਤਾਏ ਚਾਚੇ ਦਾ ਤੂੰ ਮੈਨੂੰ ਉਹ ਕਰ ਰੱਖਿਆਗਾ ਵੀ ਕਿਸੇ ਦੇ ਜਾਣਾ ਨੀਗਾ, ਉਹਨਾਂ ਨੂੰ ਵੀ ਹਟਾ ਰੱਖਿਆ ਵੀ ਸਾਡੇ ਘਰੇ ਨਾ ਆਇਓ, ਵੀ ਕੋਈ ਬਿੜਕ ਵੀ ਨਾ ਲੈ ਲੇ ਬੁੜੀ ਕਿਵੇਂ ਆ।
ਬੇਬੇ, ਆ ਬਰਫ ਵਾਲਾ ਡੱਬਾ ਕੋ ਕੱਢ ਕੇ ਸੁੱਟਿਆ ਪਿਆ ਫਰਿੱਜ ਚੋਂ?
ਲੈ ਪਰ ਤੂੰ ਮੇਰੇ ਸਿਰ ਤੋਂ ਹੀ ਲਾਈ ਜਾਂਦੀ, ਮੈਂ ਥੋੜੇ ਕੱਢ ਕੇ ਸਿੱਟਿਆ ਹੈਗਾ।
ਹੋਰ ਕਿਹਨੇ ਕੱਢਿਆ ਇਹ?
ਮੈਂ ਕੀ ਕਰਨਾ ਸੀ, ਬਰਫ ਕਿਤੇ ਪਾਣੀ ਦੀ ਘੁੱਟੋਂ ਪੀ ਲਈ ਹੋਊਗੀ।
ਆਹ ਪੀ ਲਈ ਹੋਊਗੀ, ਮੈਨੂੰ ਪਤਾ ਹੈ ਫਰਿੱਜ 'ਚ ਹੱਥ ਮਾਰਦੀ ਰਹਿੰਦੀ ਆ ਸਾਰਾ ਦਿਨ, ਫਰਿੱਜ ਨੂੰ ਵੀ ਜਿੰਦਾ ਲਾਉਣਾ ਪਊਗਾ ਮੈਨੂੰ।
ਫਿਰ ਫਰਿੱਜ ਨੂੰ ਜਿੰਦਾ ਲਾ ਦੇ, ਫਰਿੱਜ ਨੂੰ ਜਿੰਦਾ ਲੱਗਿਆ ਹੀ ਹੈ ਤੇਰੇ ਨੂੰ, ਖੁੱਲਾ ਕਦੋਂ ਹੁੰਦਾ? ਇਹ ਤਾਂ ਕਮਰੇ ਨੂੰ ਲੱਗਿਆ ਹੁੰਦਾਗਾ, ਜਿੰਦਾ ਲੱਗਿਆ ਹੁੰਦਾ ਹੈ, ਜਿੰਦੇ ਨੂੰ ਤਾਂ ਤੂੰ ਬਿੰਦ ਨੀ ਸੁੰਨਾ ਛੱਡਦੀ। ਇਸ ਤਰ੍ਹਾਂ ਕਦੇ ਨੀ ਜਿੰਦੇ ਲਾਏ ਸੀ, ਜਾਣਦੇ ਨੀ ਸੀ ਜਿੰਦੇ ਲਾਉਣ।
ਜਾਣਦੀ ਨਹੀਂ ਸੀ ਜਿੰਦੇ ਲਾਉਣ, ਸਭ ਕੁਝ ਕਰਦੀ ਐ। ਜਿੰਦਾ ਤਾਂ ਆ ਪਿਆ, ਜੀ ਤਾਂ ਕਰਦਾ ਹੁਣ ਲਾ ਦਿਆਂ। ਗੱਲ ਕਰ ਤੇਰੇ ਉਹੀ ਗੱਲ, ਪੁੱਤ ਦੇ ਮੂੰਹ ਨੂੰ ਚੁੱਪ ਕਰਦੀ ਐ ਮੈਂ। ਮੈਂ ਤਾਂ ਕਹਿ ਦਿੰਦੀ ਆ ਵੀ ਐਵੇਂ ਮੇਰੇ ਨਾਲ ਫੇਰ ਕਲੇਸ਼ ਕਰੂਗਾ। ਸੁੱਤਾ ਪਿਆ ਦੋ ਮਿੰਟ, ਹੁਣ ਕੰਜਰਖਾਨਾ ਪਾਈ ਜਾਂਦੀ ਐ। ਮੈਂ ਜਾ ਕੇ ਉਹਨੇ ਮੈਂ ਸਾਨੂੰ ਪਿਆਉਣੀ ਆ ਪਾਣੀ ਤੇ ਇਹ ਹੁਣ ਉੱਠਣ ਵਾਲਾ, ਇਹ ਉਧਰ ਜਾਊਗਾ। ਮੈਂ ਇਹਨੂੰ ਆਖੂ ਕੰਮ ਤਾਂ ਮੈਂ ਕਰਦੀ ਆ ਤੇ ਬੇਬੇ ਦੇ ਖਿਲਾਓ ਪਈ ਐ।
ਆਹੋ, ਸੱਚੀ ਹੋਣ ਜਾਂਦੀ ਹੈ ਹੁਣ, ਸੱਚੀ ਹੋਣ ਜਾਂਦੀ ਹੈ ਵੀ ਅੰਦਰ ਪਿਆ ਹੈਗਾ। ਮੈਂ ਤਾਂ ਹੀ ਕਹਿੰਦੀ ਹੁੰਦੀ ਆ, ਮੈਨੂੰ ਤਾਂ ਪਤਾ ਹੀ ਨਹੀਂ ਸੀ ਇਹਨਾਂ ਗੱਲਾਂ ਦਾ, ਜਾਣਦੀ ਨਹੀਂ ਸੀ ਮੈਂ ਤਾਂ ਵੀ ਐ ਕੰਮਾਂ ਦੇ ਵੀ ਲੰਬਰ ਬਣਾਉਂਦੇ ਹੁੰਦੇ ਆ। ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਕਿਵੇਂ ਲੰਬਰ ਬਣਦੇ ਹੁੰਦੇ ਆ ਕੰਮਾਂ ਦੇ।
ਦੇਖ ਲੈ ਜੀ ਕਿਵੇਂ ਬੋਲੀ ਜਾਂਦੀ ਐ ਪਈ। ਆ ਕਿ ਨੰਬਰ ਬਣਾਉਣੀ ਐ। ਮੈਂ ਖੜ ਜਾ, ਨੰਬਰ ਤਾਂ ਤੈਨੂੰ ਮੈਂ ਦੱਸਦੀ ਆਂ, ਤੇਰੇ ਮੈਂ ਲਾਉਣੀ ਆ ਘੋਟੇ ਤੇਰੇ। ਐ ਨੀ ਤੂੰ ਲੋਟ ਆਉਂਦੀ, ਘੋਟੇ ਤੋਂ ਬਿਨਾਂ ਤਾਂ ਤੂੰ ਲੋਟ ਹੀ ਨਹੀਂ ਆਉਂਦੀ।
ਕੀ ਕਰੀ ਜਾਂਦੀ ਐ ਤੂੰ? Wakhri Soch channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਐ, ਅਸੀਂ ਨਾਮ ਬੋਲਣ ਜਾ ਰਹੇ ਹਾਂ। ਬਲਵਿੰਦਰ ਸਿੰਘ ਚਾਨਾ, ਵੀਰਪਾਲ ਕੌਰ ਚਾਨਾ, ਰਾਮਗੜੀਆ ਰਤੀਆ ਹਰਿਆਣਾ, ਰੇਖਾ ਸ਼ਰਮਾ, ਧਰੂਬਿਕਾ ਸ਼ਰਮਾ, ਨੈਤ ਸ਼ਰਮਾ, ਆਇਸ਼ਾ ਭੁੱਲਰ, ਮੈਸ਼ਾ ਭੁੱਲਰ, ਜੁਗਰਾਜ ਭੁੱਲਰ, ਮਨਪ੍ਰੀਤ ਕੌਰ ਜੰਗੇੜਾ ਮਲੇਰਕੋਟਲਾ, ਇੰਦਰਜੀਤ ਕੌਰ, ਅਮਰ ਸਿੰਘ ਪਟਿਆਲਾ, ਰਵਿੰਦਰ ਕੌਰ ਘੜਸਾਣਾ ਮੰਡੀ, ਬਲਜਿੰਦਰ ਸਿੰਘ, ਗੀਤਾ ਰਾਣੀ, ਮਨਜੀਤ ਨੰਦਾ, ਊਸ਼ਾ ਗੋਇਲ, ਵਿਜੇ ਲక్ష్ਮੀ, ਕਰਮਜੀਤ ਕੌਰ ਸ਼ੇਰਗਿੱਲ, ਸ਼ੇਰ ਸ਼ੇਰੂ ਬਲਵੰਤ ਸਿੰਘ ਸ਼ੇਰਗਿੱਲ, ਜਗਤਾਰ ਸਿੰਘ ਸ਼ੇਰਗਿੱਲ, ਸਿੱਧਵਾਂ ਬੇਟ ਜਗਰਾਉਂ, ਡਾਕਟਰ ਰਣਜੀਤ ਸਿੰਘ ਖੰਗੂੜਾ, ਲਤਾਲਾ Ludhiana, Calgary Canada, professor Habib Chaudhary London U K, Kamal Bagga Ludhiana, Shinder Khosa, Kamlesh Pathela Shri Muktsar Sahib ji, Bhagwan Das, Kamal Sharma, Jasjeet Sharma Sekha Barnala, Jeet Kaur Dhiman Bathinda, Gurpinder Kaur, Happy Joshi, Rajan Isha Sharma Jagraon, Gurdeep Singh Dion, Namso Deepa, Darshan Ram Phagwara, Tagveer Singh Gill, Parminder Kaur, Harminder Kaur, Kulwinder Kaur Nagra, ਲక్ష్ਮੀ ਦੇਵੀ ਬਠਿੰਡਾ, ਜ਼ਿਲ੍ਹਾ ਸੰਗਰੂਰ। ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਹੈ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਬੰਨੀਓਂ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।